ਤੁਹਾਨੂੰ ਇੱਥੇ ਤੱਕ ਪਹੁੰਚਣ ਤੇ ਜਸ ਜੀ ਕਿੰਨਾ ਕੁ ਸੰਘਰਸ਼ ਕਰਨਾ?
ਮੰਨ ਲਓ ਕਿਸੇ ਨੇ ਸਲੂਨ ਕਰ ਲਿਆ, ਉਹ ਪਤਾ ਕੀ ਸੋਚ
ਅੱਜ ਦੇ ਟਾਈਮ ਦੇ ਵਿੱਚ ਲੋਕ ਬਾਹਰ ਨੂੰ ਜਾ ਰਹੇ ਨੇ, ਤੁਹਾਡਾ ਮਨ ਨਹੀਂ ਕੀਤਾ ਵੀ?
ਹਾਂਜੀ। ਕਈ ਲੇਡੀਜ਼ ਨੂੰ ਕੀ ਹੈ ਨਾ, ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਘਰ ਤੋਂ ਨਾ। ਸਾਰੇ ਲੋਕਾਂ ਦੀ ਥਿੰਕਿੰਗ ਇਹ ਹੈ ਵੀ ਕੁੜੀ ਨੂੰ ਮੈਰਿਜ।
ਮੇਰਾ ਭਰਾ ਬੈਠਾ ਜੀ, ਮੰਨ ਲਓ ਉਸ ਬੰਦੇ ਦਾ ਆਪਾਂ ਮੇਕਅਪ ਕਰਨਾ ਹੋਵੇ ਵੀ ਉਹ ਗੋਰਾ ਹੋ ਜਾਏਗਾ?
ਹਾਂਜੀ। ਇਹ ਤੁਹਾਨੂੰ ਇਹ ਚੀਜ਼ ਪਤਾ ਲੱਗਦਾ ਹੈ ਬਿਜ਼ਨਸ ਕਰਕੇ ਕੌਣ ਤੁਹਾਡਾ ਆਪਦਾ ਹੈ, ਕੌਣ। ਹਰ ਲਾਈਨ ਚ ਲਾਉਂਗੇ ਜੈਲਸ ਤਾਂ ਇੱਕ ਦੂਜੇ ਤੋਂ। ਅੱਜ ਕੱਲ੍ਹ ਅੱਜ ਕੱਲ੍ਹ ਜੇ ਤੁਸੀਂ ਲਾਓ, ਕਿਸੇ ਚ ਪੇਸ਼ੈਂਸ ਲੈਵਲ ਨਹੀਂ ਕਿਸੇ ਨੇ। ਸਟੂਡੈਂਟ ਵੀ ਤੁਹਾਡੇ ਨਾਲ ਕੀ ਕਰਦੇ ਨੇ, ਜਿਨ੍ਹਾਂ ਨੂੰ ਤੁਸੀਂ ਕੰਮ ਵੀ ਸਿਖਾਇਆ ਹੁੰਦਾ, ਉਹ ਵੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ D D S News channel ਦੇ ਨਾਲ ਤੇ ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਠੀਕ ਠਾਕ ਹੋ ਤੇ ਚੜ੍ਹਦੀ ਕਲਾ ਵਿੱਚ ਹੋ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੀ। ਅਸੀਂ ਹਰ ਵਾਰ ਇੱਕ ਅਜਿਹੇ ਇਨਸਾਨ ਦੇ ਨਾਲ ਮੁਲਾਕਾਤ ਕਰਵਾਉਂਦੇ ਹਾਂ ਜੋ ਇੱਕ ਸੰਘਰਸ਼ ਦੇ ਵਿੱਚੋਂ ਲੰਘ ਰਿਹਾ ਹੁੰਦਾ ਜਾਂ ਲੰਘ ਚੁੱਕਿਆ ਹੁੰਦਾ ਤੇ ਜਿਸ ਨੇ ਆਪਣੇ ਪਰਿਵਾਰ ਦਾ, ਸ਼ਹਿਰ ਦਾ ਅਤੇ ਆਪਣੇ ਹਲਕੇ ਦਾ ਨਾਮ ਰੌਸ਼ਨ ਕੀਤਾ ਹੁੰਦਾ। ਇਸ ਵਾਰ ਅਸੀਂ ਇੱਕ ਯਸ ਨਾਂ ਦੀ ਮੈਡਮ ਦੇ ਨਾਲ ਗੱਲਬਾਤ ਕਰਵਾ ਰਹੇ ਹਾਂ ਜੋ ਇੱਕ ਅਕੈਡਮੀ ਚਲਾ ਰਹੇ ਨੇ। ਉਸ ਅਕੈਡਮੀ ਬਾਰੇ ਅਤੇ ਉਹ ਇੱਥੇ ਤੱਕ ਪਹੁੰਚੇ ਨੇ ਤੇ ਉਹਨਾਂ ਦਾ ਅੱਗੇ ਕੀ ਡ੍ਰੀਮ ਆ, ਉਹ ਸਾਰੀ ਗੱਲਬਾਤ ਅੱਜ ਖਾਸ ਮੁਲਾਕਾਤ ਦੇ ਵਿੱਚ ਕਰਾਂਗੇ। ਜੱਜ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਜਿਹੜੀ ਇਸ ਅਕੈਡਮੀ ਦੇ ਵਿੱਚ ਕੀ ਚੀਜ਼ ਹੋ ਤੇ ਤੁਹਾਡੀ ਅਕੈਡਮੀ ਦਾ ਕੀ ਨਾਮ ਹੈ ਜੀ?
ਮੈਂ ਆਪਣੀ ਅਕੈਡਮੀ ਦੀ ਓਨਰ ਵੀ ਹਾਂ, ਮੈਨੇਜਰ ਵੀ ਹਾਂ। ਮੇਰੀ ਅਕੈਡਮੀ ਦਾ ਨਾਮ ਹੈ Jash Luxury Salon and Academy, Dhuri.
ਇਹਦਾ ਪ੍ਰੋਪਰ ਐਡਰੈਸ ਕੀ ਹੈ ਜੀ?
ਪ੍ਰੋਪਰ ਐਡਰੈਸ ਹੈਗਾ ਨੀਅਰ ਪੁਲਿਸ ਸਟੇਸ਼ਨ, ਇਧਰੋਂ ਨੀਅਰ ਪੈਂਦਾ ਹੈ ਰੇਲਵੇ ਚੌਕ, ਧੂਰੀ।
ਮੈਡਮ ਯਸ਼ ਜੀ, ਤੁਸੀਂ ਇਸ ਅਕੈਡਮੀ ਦੇ ਨਾਲ ਜੁੜੇ ਹੋ ਤੇ ਇਸ ਦੇ ਵਿੱਚ ਕਿੰਨਾ ਕੁ ਟਾਈਮ ਹੋ ਚੁੱਕਿਆ ਤੁਹਾਨੂੰ?
ਮੈਨੂੰ ਆਪਣੀ ਅਕੈਡਮੀ ਓਪਨ ਕਰੀ ਨੂੰ ਜੀ ਇੱਕ ਸਾਲ ਹੋਇਆ ਅਤੇ ਉਹ ਤੋਂ ਪਹਿਲਾਂ ਮੈਨੂੰ ਅੱਠ ਸਾਲ ਦਾ ਐਕਸਪੀਰੀਅੰਸ ਹੈ। ਮੈਂ ਅੱਠ ਸਾਲ ਜੋਬ ਕਰੀ ਹੈ, ਜਿਵੇਂ ਓਰੇਨ ਦੇ ਵਿੱਚ ਕਰੀ ਹੈ ਪੰਜ ਸਾਲ ਅਤੇ ਉਹ ਤੋਂ ਬਾਅਦ ਪੰਜ ਸਾਲ ਨੀਅਰ ਆਪਣੇ ਸਲੂਨ ਸੀਗਾ, ਉੱਥੇ ਮੈਂ ਮੈਨੇਜਰ ਰਹੀ ਹਾਂ।
ਤੇ ਇੱਕ ਅਕੈਡਮੀ ਦਾ ਰਸਤਾ ਕਿਸ ਤਰ੍ਹਾਂ ਚੁਣਿਆ ਸੀ? ਕਿਉਂਕਿ ਅੱਜ ਕੱਲ੍ਹ ਤਾਂ ਮੰਨ ਲਓ ਇੱਕ ਪਰਿਵਾਰ ਦੇ ਵਿੱਚੋਂ ਮੁੰਡਾ ਕੁੜੀ ਦਾ ਫਰਕ ਸਮਝਿਆ ਜਾਂਦਾ, ਉਹ ਪਰਿਵਾਰ ਦੇ ਵਿੱਚੋਂ ਲੜਕੀ ਨੂੰ ਬਾਹਰ ਨਹੀਂ ਜਾਂਦਾ, ਪਰ ਤੁਸੀਂ ਅਕੈਡਮੀ ਕਿਸ ਤਰ੍ਹਾਂ ਰਸਤਾ ਚੁਣਿਆ?
ਸਾਰਿਆਂ ਨਾਲੋਂ ਵੱਡੀ ਸਪੋਰਟ ਸੀਗੀ ਮੇਰੇ ਮਦਰ ਦੀ ਮੈਨੂੰ, ਕਿਉਂਕਿ ਮੇਰੇ ਮਦਰ ਹੀ ਮੈਨੂੰ ਜ਼ਿਆਦਾ ਸਪੋਰਟ ਕਰਦੇ ਸੀ। ਉਹਨਾਂ ਨੂੰ ਇਹ ਸੀ ਮੇਰੀ ਮਤਲਬ ਬੇਟੀ ਵੂਮੈਨ ਵੀ ਜੋ ਵੀ ਆ ਹੈ ਨਾ, ਬਿਜ਼ਨਸਮੈਨ ਬਣੇ। ਅਤੇ ਪਰ ਮੇਰੀ ਇੱਕ ਥਿੰਕਿੰਗ ਸੀ ਵੀ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ, ਤਾਂ ਕਰਕੇ ਮੈਂ ਇਹ ਲਾਈਨ ਚੁਣੀ ਸੀਗੀ। ਅਤੇ ਇੱਕ ਚੀਜ਼ ਹੋਰ, ਇਹ ਲਾਈਨ ਦੇ ਵਿੱਚ ਗਰੀਬੀ ਅਮੀਰੀ 'ਚ ਫਰਕ ਨਹੀਂ ਕੀਤਾ ਜਾਂਦਾ।
ਤੁਸੀਂ ਅੱਜ ਕੱਲ੍ਹ ਮੁੰਡੇ ਕੁੜੀਆਂ ਦੇ ਫਰਕ ਨੂੰ ਸਮਝਦੇ ਹੋ ਕੁਛ?
ਹਾਂਜੀ, ਮੈਂ ਇਹ ਚੀਜ਼ ਸਮਝਦੀ ਹਾਂ। ਅੱਜ ਵੀ ਜਿਹੜੇ ਮਤਲਬ ਫੈਮਲੀਜ਼, ਬਹੁਤ ਫੈਮਲੀਜ਼ ਨੇ ਜਿਨ੍ਹਾਂ ਦੇ ਵਿੱਚ ਮੁੰਡੇ ਅਤੇ ਕੁੜੀ 'ਚ ਫਰਕ ਕੀਤਾ ਜਾਂਦਾ, ਪਰ ਮਤਲਬ ਲੋਕ ਕਹਿੰਦੇ ਨੇ ਵੀ ਬਹੁਤ ਜ਼ਿਆਦਾ ਅੱਗੇ ਵੱਧ ਗਏ ਆਪਾਂ, ਨਹੀਂ, ਪਰ ਕਈਆਂ ਦੀ ਸੋਚ ਉੱਥੇ ਹੀ ਖੜ੍ਹੀ ਆ। ਕਈ ਲੇਡੀਜ਼ ਨੂੰ ਕੀ ਹੈ, ਨਾ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਘਰ ਤੋਂ, ਨਾ ਉਹਨਾਂ ਨੂੰ ਚੰਗੀ ਐਜੂਕੇਸ਼ਨ ਕਰਾਈ ਜਾਂਦੀ ਹੈ, ਅਤੇ ਇੱਥੇ ਬਹੁਤ ਜ਼ਿਆਦਾ ਫਰਕ ਹੁੰਦਾ ਜੀ ਮੁੰਡੇ ਕੁੜੀ 'ਚ। ਇਹ ਪਰ ਇਹ ਚੀਜ਼, ਇੱਕ ਚੀਜ਼ ਮੈਂ ਦੇਖੀ ਹੈ, ਇਹ ਚੀਜ਼ ਆਪਣੇ ਪੰਜਾਬ 'ਚ ਹੀ ਆ, ਫੋਰਨ ਦੇ ਵਿੱਚ ਬਿਲਕੁਲ ਵੀ ਨਹੀਂ ਹੈ ਇਹ ਚੀਜ਼।
ਤੁਹਾਨੂੰ ਇੱਥੇ ਤੱਕ ਪਹੁੰਚਣ ਤੇ ਜਸ ਜੀ ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਹਾਂਜੀ, ਮੈਨੂੰ ਬਹੁਤ ਸਟਰਗਲ ਕਰਨਾ ਪਿਆ ਇੱਥੇ ਤੱਕ ਆਉਣ ਦੇ ਲਈ, ਕਿਉਂਕਿ ਮੈਂ ਨਾਲ ਦੀ ਨਾਲ ਆਪਣੀ ਸਟੱਡੀ ਵੀ ਕੰਟੀਨਿਊ ਰੱਖੀ ਹੋਈ ਹੈ। ਬੀਕੌਮ ਦੇ ਨਾਲ ਮੈਂ ਹੁਣ ਐਮਕੌਮ ਕਰ ਰਹੀ ਹਾਂ ਅਤੇ ਨਾਲ ਨਾਲ ਮੈਂ ਆਪਣੀ ਅਕੈਡਮੀ ਚਲਾ ਰਹੀ ਹਾਂ।
ਪਰਿਵਾਰ ਦੇ ਵਿੱਚੋਂ ਕਿਸ ਦੀ ਵੱਧ ਸਪੋਰਟ ਮਿਲੀ?
ਹਾਂਜੀ, ਮੇਰੀ ਫੈਮਿਲੀ 'ਚੋਂ ਸਾਰਿਆਂ ਨਾਲੋਂ ਜ਼ਿਆਦਾ ਸਪੋਰਟ ਮੇਰੇ ਮਦਰ ਅਤੇ ਫਾਦਰ ਦੀ ਸੀ, ਪਰ ਮੈਂ ਜ਼ਿਆਦਾ ਇੱਕ ਇਹ ਲਾ ਲਓ ਵੀ ਜਿਵੇਂ ਕਹਿ ਨਹੀਂ ਦਿੰਦੇ ਵੀ ਕੁੜੀਆਂ ਆਪਣੇ ਫਾਦਰ ਨਾਲ ਅਟੈਚ ਹੁੰਦੀਆਂ ਨੇ, ਮੈਂ ਜ਼ਿਆਦਾ ਅਟੈਚ ਮੇਰੇ ਫਾਦਰ ਨਾਲ ਆ, ਪਰ ਮੈਨੂੰ ਸਪੋਰਟ ਮੇਰੇ ਮਦਰ ਅਤੇ ਫਾਦਰ ਦੋਨਾਂ ਦੀ ਸੀਗੀ।
ਹੂੰ।
ਮਤਲਬ ਇੱਕ ਲਾਈਨ 'ਚ ਪਰਫੈਕਟ ਕਰਨ ਲਈ, ਮੈਨੂੰ ਕੁਛ ਵੀ ਸਿਖਾਉਣ ਲਈ ਬਹੁਤ ਮੇਰੇ ਪੇਰੈਂਟਸ ਨੇ ਮੇਰੀ ਹੈਲਪ ਕੀਤੀ ਹੈ।
ਫਿਰ ਜਿੱਦਾਂ ਤੁਸੀਂ ਚੱਲ ਰਹੇ ਹੋ, ਅੱਜ ਦੇ ਟਾਈਮ ਦੇ ਵਿੱਚ ਲੋਕ ਬਾਹਰ ਨੂੰ ਜਾ ਰਹੇ ਨੇ, ਤੁਹਾਡਾ ਮਨ ਨਹੀਂ ਕੀਤਾ ਵੀ ਮੈਂ ਬਾਹਰ ਜਾਵਾਂ, ਇੱਥੇ ਬਿਜ਼ਨਸ ਕਰਕੇ ਖੁਸ਼ ਹਾਂ?
ਹਾਂਜੀ। ਹਾਂਜੀ। ਹਾਂਜੀ, ਇੱਕ ਟਾਈਮ ਮੇਰਾ ਵੀ ਡ੍ਰੀਮ ਸੀ ਵੀ ਮੈਂ ਬਾਹਰ ਜਾਵਾਂ, ਅਤੇ ਉਹ ਤੋਂ ਬਾਅਦ ਮੈਂ ਦੇਖੋ ਪਲੱਸ ਟੂ ਕਰੀ, ਉਹ ਤੋਂ ਬਾਅਦ ਮੈਂ ਫਾਈਲ ਵਗੈਰਾ ਵੀ ਲਾਈ, ਮੇਰੀ ਰਿਫਿਊਜ਼ਲ ਆਈ, ਅਤੇ ਉਹ ਤੋਂ ਬਾਅਦ ਮੈਂ ਲਾਸਟ 'ਤੇ ਆ ਕੇ ਇਹ ਆਪਸ਼ਨ ਚੂਜ਼ ਕੀਤੀ ਸੀ ਵੀ ਮੈਂ ਮਤਲਬ ਬਾਹਰ ਨਹੀਂ ਜਾਣਾ, ਕਿਉਂਕਿ ਜਦੋਂ ਮੇਰਾ ਬਾਹਰ ਦਾ ਮਤਲਬ ਬਣਿਆ ਨਹੀਂ, ਉਹ ਤੋਂ ਬਾਅਦ ਫਿਰ ਮੈਂ ਇਹ ਲਾ ਮਤਲਬ ਇੱਥੇ ਬਿਜ਼ਨਸ ਇੰਡੀਆ 'ਚ ਕੀਤਾ, ਕਿਉਂਕਿ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਬਾਹਰ ਜਾ ਕੇ ਵੀ ਬਹੁਤ ਸਟਰਗਲ ਹੈ, ਅਤੇ ਜੇ ਉਹੀ ਸਟਰਗਲ ਆਪਾਂ ਇੱਥੇ ਇੰਡੀਆ ਕਰ ਲਈਏ, ਮੇਰੇ ਅਕੋਰਡਿੰਗ ਆਪਾਂ ਇੱਥੇ ਵੀ ਸਕਸੈਸ ਹਾਂ, ਉੱਥੇ ਵੀ ਸਕਸੈਸ ਹਾਂ।
ਹੂੰ। ਤੇ ਅੱਗੇ ਫਿਰ ਮੈਰਿਜ ਬਾਰੇ ਕੀ ਸੋਚਿਆ ਹੁਣ?
ਹਾਂਜੀ, ਮੈਨੂੰ ਹਜੇ ਮੈਰਿਜ ਦਾ ਮੈਂ ਇਹ ਚੀਜ਼ ਸੋਚ ਰਹੀ ਹਾਂ, ਉਂਝ ਮੇਰੇ ਘਰਦਿਆਂ ਦੇ ਤਾਂ ਇਹ ਚੀਜ਼, ਹਾਂ, ਘਰਦਿਆਂ ਦਾ ਇੱਕ ਪ੍ਰੈ ਮੰਨ ਲਓ ਇਹ ਘਰਦਿਆਂ ਦਾ ਵੀ ਨਹੀਂ ਹੁੰਦਾ, ਇੱਕ ਨਾ ਆਪਣੇ ਇਨਵਾਇਰਮੈਂਟ 'ਚ ਬਣਿਆ ਹੋਇਆ ਵੀ ਕੁੜੀ ਵੀਹ ਟੱਪ ਗਈ ਜੀ, ਇਹਦਾ ਵਿਆਹ ਕਰ ਦਿਉ।
ਉਹ ਘਰੇ ਕਹਿ ਹਾਂ, ਘਰ ਦਾ ਕਹਿੰਦਾ ਵੀ ਜਲਦੀ ਮੈਰਿਜ ਕਰੋ।
ਕੁੜੀ ਮਤਲਬ ਸਾਰੇ ਲੋਕਾਂ ਦੀ ਥਿੰਕਿੰਗ ਇਹ ਹੈ ਵੀ ਕੁੜੀ ਨੂੰ ਮੈਰਿਜ ਕਰਾਉਣੀ ਜ਼ਰੂਰੀ ਆ। ਮੇਰੀ ਥਿੰਕਿੰਗ ਇਹ ਹੈ ਵੀ ਇੱਕ ਕੁੜੀ ਕਮਾ ਕੇ ਆਪਦਾ ਘਰ ਵੀ ਬਣਾ ਸਕਦੀ ਹੈ, ਠੀਕ ਹੈ, ਆਪਦੇ ਲਈ ਗੱਡੀ ਵੀ ਬਣਾ ਸਕਦੀ ਹੈ, ਸਾਰਾ ਕੁਛ ਕਰ ਸਕਦੀ ਹੈ। ਇੱਕ ਕੁੜੀ ਨੂੰ ਕਿਉਂ ਮੈਰਿਜ ਜ਼ਰੂਰੀ ਹੈ? ਮੈਂ ਇਹ ਚੀਜ਼ ਨਹੀਂ ਮੰਨਦੀ ਵੀ ਜ਼ਰੂਰੀ ਹੈ ਮੈਰਿਜ। ਪਰ ਕਿਤੇ ਨਾ ਕਿਤੇ ਇੱਕ ਚੀਜ਼ ਤੁਸੀਂ ਹੋਰ ਦੇਖਿਓ, ਮੈਰਿਜ ਤੋਂ ਬਾਅਦ ਕੁੜੀਆਂ ਦੀ ਲਾਈਫ ਆਮ ਤੌਰ 'ਤੇ ਬਹੁਤ ਸਟਰਗਲਿੰਗ ਹੈ। ਜੇ ਹੁਣ ਜੇ ਤੁਸੀਂ ਮੇਰੇ 'ਤੇ ਲਾਓ, ਹੈ ਨਾ, ਮੈਨੂੰ ਕਿਤੇ ਦੇਖੋ ਘਰ ਦਾ ਕੰਮ ਵੀ ਕਰਨਾ ਪਊ, ਆਪਦੀ ਅਕੈਡਮੀ ਵੀ ਸੰਭਾਲਣੀ ਹੈ, ਸ਼ਾਮ ਨੂੰ ਜਾ ਕੇ ਫੇਰ ਕੰਮ ਕਰਨਾ।
ਹੂੰ।
ਮੇਰੇ ਅਕੋਰਡਿੰਗ ਇੱਕ ਵਿਆਹ ਜਿਹੜਾ ਉਹ ਕੁੜੀਆਂ ਲਈ ਬਹੁਤ ਵੱਡਾ ਸਟਰਗਲ ਹੈ, ਬਹੁਤ ਵੱਡਾ ਉਹਨਾਂ ਨੂੰ ਕੰਪਰੋਮਾਈਜ਼ ਵੀ ਕਰਨਾ ਪੈਂਦਾ। ਹਾਂ, ਹੋ ਸਕਦਾ ਕਿਤੇ ਨਾ ਕਿਤੇ ਜੇ ਕੁੜੀ ਦੀ ਲਾਈਫ 'ਚ ਉਹਦਾ ਲਾਈਫ ਪਾਰਟਨਰ ਵਧੀਆ ਮਿਲ ਗਿਆ, ਉਹ ਬਹੁਤ ਵਧੀਆ ਰਹਿੰਦੀ ਆ। ਕਈ ਜਗ੍ਹਾ ਹੁਣ ਤੁਸੀਂ ਦੇਖਿਆ ਮੋਸਟ ਆਫ ਆਪਣੇ ਬੱ ਜਿਹੜੇ ਬੋਆਇਜ਼ ਨੇ ਉਹ ਕਿੰਨੇ ਕਿੰਨੇ ਡਰੱਗਸ ਕਰਦੇ ਨੇ, ਕਈ ਤਾਂ ਨਸ਼ੇ ਇਹੋ ਜਿਹੇ ਨੇ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ।
ਹੂੰ। ਹੂੰ।
ਇਹ ਚੀਜ਼ ਕਰਕੇ ਮੈਨੂੰ ਨਹੀਂ ਲੱਗਦਾ ਵੀ ਵਿਆਹ ਬਹੁਤ ਜ਼ਿਆਦਾ ਵਧੀਆ ਚੀਜ਼ ਹੈ।
ਨਹੀਂ, ਲਾਈਫ ਪਾਰਟਨਰ ਚੁਣੋਗੇ, ਕਿਹੋ ਜਿਹਾ ਚੁਣੋਗੇ?
ਹਾਂ, ਲਾਈਫ ਪਾਰਟਨਰ ਮੈਂ ਆਪਦੀ ਲਾਈਫ 'ਚ ਜੇ ਚੂਜ਼ ਕਰਨ ਦਾ ਮੈਨੂੰ ਆਪ ਖੁਦ ਨੂੰ ਮੌਕਾ ਮਿਲਿਆ ਤਾਂ ਮੈਂ ਐਵੇਂ ਦਾ ਚੂਜ਼ ਕਰੂੰਗੀ ਵੀ ਚਾਹੇ ਉਹਦੇ ਕੋਲ ਅਮੀਰ ਨਾ ਹੋਵੇ, ਗਰੀਬ ਹੋਵੇ, ਪਰ ਇਹ ਨਾ ਹੋਵੇ ਮੇਰੀ ਰਿਸਪੈਕਟ ਕਰੇ, ਮੇਰੀ ਕੇਅਰ ਕਰੇ, ਮੈਨੂੰ ਪਿਆਰ ਦੇਵੇ। ਇਹ ਚੀਜ਼ ਮੋਸਟ ਇੰਪੋਰਟੈਂਟ ਹੈ ਮੇਰੀ ਲਾਈਫ 'ਚ। ਮੇਰੀ ਲਾਈਫ 'ਚ ਉਹ ਚੀਜ਼ ਨਹੀਂ ਇੰਪੋਰਟੈਂਟ ਵੀ ਉਹਦੇ ਕੋਲ ਲੰਬੀ ਕਾਰ ਹੋਵੇ, ਵਧੀਆ ਘਰ ਹੋਵੇ।
ਹੂੰ।
ਉਹ ਚੀਜ਼ਾਂ ਨੂੰ ਮੈਂ ਪ੍ਰੈਫਰੈਂਸ ਨਹੀਂ ਦਿੰਦੀ ਆਪਣੀ ਲਾਈਫ 'ਚ, ਕਿਉਂਕਿ ਪੈਸਾ ਤਾਂ ਤੁਸੀਂ ਵੀ ਇੱਕ ਚੀਜ਼ ਸੋਚੀ ਹੋਣੀ, ਦੇਖੋ ਹੁਣ ਤੁਸੀਂ ਵੀ ਮੇਰੇ ਨਾਲੋਂ ਏਜ 'ਚ ਵੱਡੇ ਹੋ, ਤੁਹਾਡੀ ਮੈਰਿਜ ਹੋਈ ਆ, ਵੀ ਪੈਸਾ ਤਾਂ ਬੰਦਾ ਕਮਾ ਸਕਦਾ ਹੈ, ਹਨਾ।
ਕਮਾ ਸਕਦਾ।
ਇੱਕ ਮੇਰੇ ਮੰਮੀ ਸਮਝਾਉਂਦੇ ਹੁੰਦੇ ਨੇ ਵੀ ਪੈਸਾ ਤਾਂ ਹੱਥਾਂ ਦੀ ਮੈਲ ਹੈ, ਪੈਸਾ ਬਣ ਜੂ ਪਰ ਇਨਸਾਨ ਨਹੀਂ ਦੁਬਾਰਾ ਮਿਲਦਾ।
ਹੂੰ। ਇਨਸਾਨ ਨਹੀਂ। ਤੇ ਜੱਜ ਜੀ, ਜਿਹੜੀ ਤੁਹਾਡੀ ਅਕੈਡਮੀ ਆ, ਜਿਸ ਤਰ੍ਹਾਂ ਹਰੇਕ ਦੀ ਇੱਕ ਫੇਵਰਟ ਚੀਜ਼ ਹੁੰਦੀ ਆ, ਤੁਹਾਡੀ ਇਹਦੇ ਵਿੱਚ ਕੀ ਫੇਵਰਟ ਚੀਜ਼ ਆ ਵੀ ਲੋਕ ਤੁਹਾਡੀ ਅਕੈਡਮੀ ਦੇ ਵਿੱਚ ਹੀ ਮੇਕਅਪ ਵਗੈਰਾ ਕਰਨ ਆਉਣ ਜਾਂ ਕੁਝ ਵੀ ਕਰਨਾ ਆਉਣ ਤਾਂ ਤੁਹਾਨੂੰ ਬੁਕਿੰਗ ਕਰਵਾਉਣ ਤੁਹਾਡੇ ਤੋਂ?
ਹਾਂਜੀ। ਮੇਰੇ ਸਾਰਿਆਂ ਨਾਲੋਂ ਮਤਲਬ ਮੈਂ ਪ੍ਰੈਫਰੈਂਸ ਦਿੰਦੀ ਹਾਂ ਮੇਕਅਪ ਨੂੰ, ਕਿਉਂਕਿ ਮੇਕਅਪ ਨੂੰ ਪ੍ਰੈਫਰੈਂਸ ਮੈਂ ਤਾਂ ਦਿੰਦੀ ਹਾਂ, ਇੱਕ ਜਿਹੜਾ ਮੇਕਅਪ ਦਾ ਕੰਮ ਹੈ ਉਹ ਸਾਰਿਆਂ ਨਾਲੋਂ ਜ਼ਿਆਦਾ ਸ਼ੌਂਕ ਨਾਲ ਕਰਦੀ ਹਾਂ ਮੈਂ, ਕਿਉਂਕਿ ਜਿਹੜਾ ਮੇਕਅਪ ਆ ਉਹਦੇ 'ਚ ਫਸਟ ਆਫ ਆਲ ਤਾਂ ਜਿਹੜੀ ਸਾਡੇ ਕੋਲ ਬ੍ਰਾਈਡਲ ਰੈਡੀ ਆ ਹੁਣ ਆਈ ਆ, ਠੀਕ ਹੈ, ਉਹਨੇ ਦੋ ਸੌ ਲੋਕਾਂ ਦੇ ਸਾਹਮਣੇ ਜਾਣਾ ਰੈਡੀ ਹੋ ਕੇ, ਉਹਨੂੰ ਵੀ ਐਕਸਾਈਟਮੈਂਟ ਹੁੰਦੀ ਹੈ ਵੀ ਜਿਹੜਾ ਮੈਨੂੰ ਮੇਕਅਪ ਆਰਟਿਸਟ ਰੈਡੀ ਕਰ ਰਿਹਾ ਉਹ ਬਹੁਤ ਸੋਹਣਾ ਰੈਡੀ ਕਰੇ।
ਹੂੰ।
ਕਿਉਂਕਿ ਦੇਖੋ ਇਹਦੇ 'ਚ ਕੀ ਆ, ਜਿਹੜਾ ਮੇਕਅਪ ਆਰਟਿਸਟ ਆ ਉਹਨੂੰ ਬਹੁਤ ਜ਼ਿਆਦਾ ਪ੍ਰੇਜ਼ ਮਿਲਦੀ ਆ, ਕਿਉਂਕਿ ਜਦੋਂ ਉੱਥੇ ਦੋ ਸੌ ਲੋਕ ਕਹਿੰਦੇ ਨੇ ਵੀ ਤੁਸੀਂ ਬਹੁਤ ਸੋਹਣੀ ਬ੍ਰਾਈਡਲ ਰੈਡੀ ਕੀਤੀ ਹੈ, ਤਾਂ ਉੱਥੇ ਬਹੁਤ ਪ੍ਰਾਊਡ ਫੀਲ ਹੁੰਦਾ ਆਪਣੇ ਆਪ 'ਤੇ।
ਹੂੰ। ਨਹੀਂ, ਜਦੋਂ ਤੁਸੀਂ ਮੇਕਅਪ ਵਗੈਰਾ ਕਰਦੇ ਹੋ, ਤੁਹਾਨੂੰ ਆਪ ਨੂੰ ਵੀ ਤਿਆਰ ਹੋਣਾ ਪੈਂਦਾ ਇਸ ਤਰ੍ਹਾਂ?
ਮੇਰੇ ਅਕੋਰਡਿੰਗ ਮੈਂ ਇਹ ਚੀਜ਼ ਨੂੰ ਕੰਪਲਸਰੀ ਨਹੀਂ ਸਮਝਦੀ। ਦੇਖੋ ਵੀ ਹਨਾ, ਮੈਨੂੰ ਮੇਕਅਪ ਆਪਦੇ ਖੁਦ ਦੇ ਕਰਨਾ ਬਿਲਕੁਲ ਵੀ ਪਸੰਦ ਨਹੀਂ। ਅੱਜ ਵੀ ਮੈਨੂੰ ਇਹ ਲਾ ਲਓ ਵੀ ਮੈਨੂੰ ਵਿੱਕੀ ਵੀਰੇ ਨੇ ਕਿਹਾ ਸੀ ਵੀ ਹਨਾ ਤੁਹਾਨੂੰ ਮੇਕਅਪ ਕਰਦੇ ਹੋ ਤੁਸੀਂ ਵਧੀਆ ਲੱਗਦੇ ਹੋ, ਤਾਂ ਮੈਂ ਕਰ ਲਿਆ, ਅਦਰਵਾਈਜ਼ ਮੈਨੂੰ ਖੁਦ ਦੇ ਮੈਂ ਇਹ ਚੀਜ਼ ਦੇਖੋ ਆਪਣੇ ਹੁਨਰ ਹੈ ਆਪਣੇ ਹੱਥ 'ਚ, ਉਹ ਜ਼ਰੂਰੀ ਤਾਂ ਨਹੀਂ ਵੀ ਆਪਾਂ ਆਪਦੇ ਕਰਕੇ ਦਿਖਾਉਣਾ ਲੋਕਾਂ ਨੂੰ।
ਨਹੀਂ, ਕਈ ਵਾਰ ਕਸਟਮਰ ਵੀ ਹੁੰਦਾ, ਮੰਨ ਲਓ ਕਸਟਮਰ ਆ ਗਿਆ, ਉਹ ਕਹਿੰਦਾ ਵੀ ਆਪ ਤਾਂ ਮੈਡਮ ਤਿਆਰ ਨਹੀਂ, ਵੀ ਇਹ ਸਾਨੂੰ ਕੀ ਤਿਆਰ ਕਰੂਗੀ, ਕਦੇ ਐਂ ਵੀ ਫੀਲ ਹੁੰਦਾ?
ਹਾਂ, ਇਹ ਇਹ ਚੀਜ਼ ਹਾਂ ਮੋਸਟ ਆਫ ਮੈਨੂੰ ਕਹਿੰਦੇ ਨੇ ਵੀ ਤੁਸੀਂ ਆਪ ਨਹੀਂ ਤਿਆਰ ਹੋ ਕੇ ਰਹਿੰਦੇ। ਮੈਂ ਇੱਕ ਚੀਜ਼ ਕਹਿੰਦੀ ਆ, ਜਦੋਂ ਤੁਸੀਂ ਦੂਜੇ ਦੇ ਬੈਸਟ ਕੰਮ ਕਰਦੇ ਨੇ, ਉਹ ਕਿਤੇ ਨਾ ਕਿਤੇ ਇਹ ਸੋਚਦਾ ਵੀ ਜੇ ਮੈਡਮ ਸਿੰਪਲ ਹੈ ਤਾਂ ਕੰਮ ਵਧੀਆ ਚਾਹੀਦਾ।
ਹੂੰ।
ਅੱਜ ਦੀ ਥਿੰਕਿੰਗ ਲੋਕਾਂ ਦੀ ਇਹ ਹੈ।
ਨਹੀਂ ਚਲੋ, ਜਿਵੇਂ ਉਹ ਮੇਰਾ ਭਰਾ ਬੈਠਾ ਜੀ, ਮੰਨ ਲਓ ਉਸ ਬੰਦੇ ਦਾ ਆਪਾਂ ਮੇਕਅਪ ਕਰਨਾ ਹੋਵੇ, ਵੀ ਉਹ ਗੋਰਾ ਹੋ ਜਾਏਗਾ?
ਹਾਂਜੀ। ਹਾਂ, ਹੋ ਜਾਊਗਾ ਮੋਸਟ ਆਫ। ਇਹ ਨਹੀਂ ਹੈ ਵੀ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਉਹਦਾ ਰੰਗ ਕਾਲਾ, ਪਰ ਉਹਨੂੰ ਨਹੀਂ ਤੁਸੀਂ ਇੱਕ ਰੰਗ ਰੂਪ ਨੂੰ ਨਹੀਂ ਲੁਕੋ ਸਕਦੇ।
ਹੂੰ ਹੂੰ।
ਇੱਕ ਇਹ ਚੀਜ਼ ਆ ਵੀ ਹਾਂ ਜਿਵੇਂ ਉਹਦੇ ਫੋਟੋਜ਼ ਵਗੈਰਾ ਆਉਣੀਆਂ ਨੇ ਉਹ ਪ੍ਰੋਪਰ ਕਲੀਅਰ ਆਉਣ ਲੱਗ ਜਾਣਗੀਆਂ, ਇਹ ਚੀਜ਼ ਹੋਊਗੀ ਹਨਾ।
ਅੱਛਾ ਜੀ।
ਜੇ ਤੁਸੀਂ ਹੁਣ ਉਹਨੂੰ ਵਿਚਾਰੇ ਨੂੰ ਆਪਾਂ ਇਹ ਨਹੀਂ ਦੇਖੋ, ਇੱਕ ਮੈਂ ਇੱਕ ਥਿੰਕਿੰਗ ਹੋਰ ਹੈ ਮੇਰੀ ਵੀ ਰੰਗ ਤਾਂ ਰੱਬ ਨੇ ਜੀ ਦੋ ਹੀ ਦਿੱਤੇ ਨੇ, ਇੱਕ ਗੋਰਾ ਇੱਕ ਕਾਲਾ, ਮੈਟਰ ਕਰਦੇ ਨੇ ਗੁਣ।
ਹੂੰ। ਦੋ ਹੀ ਦਿੱਤੇ ਨੇ, ਕਾਲਾ। ਜਾਣੀ ਉਹ ਜਿਵੇਂ ਫਿਲਮ ਦੇ ਵਿੱਚ ਚੱਲਿਆ ਸੀ ਨਿੱਕਾ ਜਿਹਾ ਦਾ ਇੱਕ ਇੱਕ ਗੋਰਾ ਤੇ ਇੱਕ ਕਾਲਾ।
ਹਾਂਜੀ ਹਾਂਜੀ, ਕਾਲਾ।
ਤੇ ਮੈਡਮ, ਅਗਲਾ ਤੁਹਾਡਾ ਹੁਣ ਇੱਥੇ ਅਹ ਕਿਸ ਤਰ੍ਹਾਂ ਚੱਲ ਰਿਹਾ ਕੰਮ ਕਾਰ?
ਹਾਂਜੀ, ਮੇਰਾ ਵਰਕ ਇੱਥੇ ਬਹੁਤ ਵਧੀਆ ਚੱਲਦਾ, ਪਰ ਇਹ ਚੀਜ਼ ਮੈਂ ਇੱਕ ਚੀਜ਼ ਹੋਰ ਦੇਖੀ ਹੈ, ਜਦੋਂ ਮੈਂ ਜੌਬ ਤੇ ਸੀ ਮੇਰੇ ਦਿਮਾਗ ਤੇ ਥੋੜ੍ਹੀਆਂ ਜਿਹੀਆਂ ਟੈਨਸ਼ਨਸ ਘੱਟ ਸੀ। ਹੁਣ ਕੀ ਆ ਵੀ ਹਰ ਚੀਜ਼ ਦਾ ਪ੍ਰੈਸ਼ਰ, ਵਜ਼ਨ ਆਪਦੇ ਤੇ ਰਹਿੰਦਾ ਹੀ ਹੈ। ਜਦੋਂ ਤੁਸੀਂ ਆਪਣਾ ਬਿਜ਼ਨਸ ਕਰ ਲਿਆ, ਬਿਜ਼ਨਸ ਕਰਕੇ ਤੁਸੀਂ ਆਪਦਾ ਬਹੁਤ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਦੀਆਂ ਨੇ, ਤੁਹਾਨੂੰ ਲੋਕਾਂ ਨਾਲ ਡੀਲ ਕਰਨਾ ਆਉਂਦਾ ਹੈ ਤੇ ਇਹ ਤੁਹਾਨੂੰ ਇਹ ਚੀਜ਼ ਪਤਾ ਲੱਗਦਾ ਹੈ ਬਿਜ਼ਨਸ ਕਰਕੇ ਕੌਣ ਤੁਹਾਡਾ ਆਪਦਾ ਹੈ, ਕੌਣ ਤੁਹਾਡਾ ਬੇਗਾਨਾ ਹੈ।
ਹੂੰ
ਕਿਉਂਕਿ ਦੇਖੋ, ਹੁਣ ਮੈਂ ਆਪਣਾ ਬਿਜ਼ਨਸ ਕੀਤਾ, ਮੈਨੂੰ ਹੈ ਨਾ ਬਹੁਤ ਜਾਣੇ ਸਪੋਰਟ ਕਰਦੇ ਨੇ।
ਹੂੰ
ਹੁਣ ਫਸਟ ਆਫ ਆਲ ਜੇ ਮੈਂ ਵਿੱਕੀ ਵੀਰੇ ਦੀ ਗੱਲ ਕਰਾਂ ਹੈ ਨਾ, ਇਹ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦਾ। ਜੇ ਕਦੇ ਕਈ ਵਾਰ ਮੇਰਾ ਮਨ ਡੋਲ ਜਾਂਦਾ ਹੈ ਨਾ ਵੀ ਵੀਰੇ ਅੱਜ ਕੰਮ ਨਹੀਂ ਆਇਆ, ਵੀ ਕੀ ਕਰਾਂ, ਤਾਂ ਵੀਰਾ ਇੱਕੋ ਹੀ ਗੱਲ ਕਹਿੰਦਾ, ਕੋਈ ਨਹੀਂ ਭੈਣੇ ਮੈਂ ਬੈਠਾ ਹੈ ਨਾ ਵੀ ਕੋਈ।
ਹੂੰ
ਉਹ ਤੋਂ ਬਾਅਦ ਮੈਨੂੰ ਕਾਫੀ ਜਿਵੇਂ ਲਾ ਲਓ ਸ਼ਾਪਸ ਵਗੈਰਾ ਵਾਲੇ ਨੇ ਹੈ ਨਾ, ਸਾਰੇ ਮੈਨੂੰ ਸਪੋਰਟ ਕਰਦੇ ਆ।
ਸਭ ਹੂੰ। ਤੇ ਜਿਹੜੇ ਬੰਦੇ ਅੱਜ ਕੱਲ੍ਹ ਹੌਸਲਾ ਛੱਡ ਜਾਂਦੇ ਨੇ, ਕਈ ਵਾਰ ਤੁਹਾਡਾ ਹੀ ਮਨ ਜਿਵੇਂ ਡੋਲਿਆ, ਤੁਸੀਂ ਕਹਿੰਦੇ ਵਿੱਕੀ ਵੀਰ ਨੇ ਕਿਹਾ, ਫਿਰ ਜਦੋਂ ਮਨ ਡੋਲ ਜਾਂਦਾ ਫਿਰ ਕੀ ਕਰਦੇ ਹੋ, ਕੀ ਸੋਚਦੇ ਹੋ?
ਹਾਂਜੀ ਹਾਂਜੀ ਹਾਂਜੀ। ਫਿਰ ਉਹਦੇ ਨਾਲੋਂ ਬੈਸਟ ਮੈਨੂੰ ਲੱਗਦਾ, ਮੈਂ ਮੋਸਟ ਆਫ ਹੈ ਨਾ ਮਸਤੂਆਣਾ ਸਾਹਿਬ ਜਾਂਦੀ ਹੋਈ ਜਾਂਦੀ ਹਾਂ। ਮੇਰਾ ਜਦੋਂ ਮਨ ਕਦੇ ਇਰੀਟੇਟ ਹੋ ਗਿਆ ਜਾਂ ਮੈਨੂੰ ਕੋਈ ਟੈਨਸ਼ਨ ਆ, ਤਾਂ ਮੈਂ ਸਾਰਿਆਂ ਨਾਲੋਂ ਜ਼ਿਆਦਾ ਪ੍ਰੈਫਰੈਂਸ ਦਿੰਦੀ ਹਾਂ, ਮੈਂ ਮਸਤੂਆਣਾ ਸਾਹਿਬ ਜਾਂਦੀ ਹਾਂ।
ਹੂੰ
ਮੈਂ ਉੱਥੇ ਜਾ ਕੇ ਮੱਥਾ ਟੇਕਦੀ ਹਾਂ, ਦੋ ਚਾਰ ਘੰਟੇ ਉੱਥੇ ਸਪੈਂਡ ਕਰਦੀ ਹਾਂ, ਤਾਂ ਮੈਨੂੰ ਬਹੁਤ ਵਧੀਆ ਫੀਲ ਹੁੰਦਾ। ਕਿਉਂਕਿ ਇੱਕ ਟੈਨਸ਼ਨ ਆ ਜਿਹੜੀ, ਉਹ ਕੋਈ ਹੱਲ ਤਾਂ ਹੈ ਨਹੀਂ ਟੈਨਸ਼ਨ ਦਾ, ਉਹ ਤੁਸੀਂ ਜਦੋਂ ਆਪਦਾ ਮਾਈਂਡ ਡਿਵਰਟ ਕਰੋਗੇ ਤਦ ਹੀ ਟੈਨਸ਼ਨ ਤੁਹਾਨੂੰ ਹਟੂਗੀ।
ਕੋਈ ਹੱਲ ਤਾਂ ਹੈ ਨਹੀਂ। ਹਾਂ, ਹੂੰ ਯਾਨੀ ਪੋਜ਼ੀਟਿਵ ਆਪਾਂ ਨੂੰ ਰਹਿਣਾ ਹੀ ਪੈਣਾ ਤਾਂ ਹੀ ਆਪਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਮੈਡਮ, ਜਿਸ ਤਰ੍ਹਾਂ ਤੁਹਾਡਾ ਜੱਜ ਜੀ ਤੁਹਾਡਾ ਤੇ ਵਧੀਆ ਨਾਮ ਆ ਸ਼ਹਿਰ ਦੇ ਵਿੱਚ, ਤੁਸੀਂ ਆਪਣੀ ਮਿਹਨਤ ਨਾਲ ਇੱਥੇ ਪਹੁੰਚੇ ਹੋ, ਪਰ ਕਈ ਬੰਦੇ ਨੂੰ ਜਲਨ ਹੋ ਜਾਂਦੀ ਹੈ, ਜਿਵੇਂ ਹਰੇਕ ਕੰਮ ਦੇ ਵਿੱਚ ਕੰਫ ਆਪਣਾ ਹੁੰਦਾ ਮੁਕਾਬਲਾ ਚੱਲਦਾ ਇੱਕ ਤਰ੍ਹਾਂ ਦਾ, ਫਿਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ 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 ਹਾਂਜੀ। ਸਰ ਦੇਖੋ, ਹਰ ਲਾਈਨ ਚ ਲਾਉਂਗੇ ਜੈਲਸ ਤਾਂ ਇੱਕ ਦੂਜੇ ਤੋਂ ਅੱਜ ਕੱਲ੍ਹ ਸਭ ਨੂੰ ਹੈ, ਪਰ ਮੈਂ ਇਹ ਚੀਜ਼ ਨਹੀਂ ਮੰਨਦੀ ਵੀ ਕਿਸੇ ਤੋਂ ਜੈਲਸ ਕਰਨ ਨਾਲ ਆਪਾਂ ਤਰੱਕੀ ਕਰ ਲਾਂਗੇ।
ਤਰੱਕੀ ਕਰਾਂਗੇ।
ਮੇਰੀ ਥਿੰਕਿੰਗ ਇੱਕ ਹੀ ਆ, ਤੁਸੀਂ ਲੋਕਾਂ ਨੂੰ ਬੋਲ ਕੇ ਨਹੀਂ ਜੱਗ ਜਿੱਤ ਸਕਦੇ, ਤੁਸੀਂ ਜਿੰਨਾ ਚੁੱਪ ਰਹਿ ਕੇ ਜੱਗ ਜਿੱਤ ਸਕਦੇ ਹੋ ਉਨਾ ਜ਼ਿਆਦਾ ਬੈਸਟ ਹੈ। ਕਿਉਂਕਿ ਮੈਂ ਦੇਖੋ ਮੋਸਟ ਆਫ ਮੇਰੇ ਨਾਲ ਸਲੂਨਸ ਵਾਲੇ ਨੇ, ਬਹੁਤ ਉਹ ਖਿੱਚਦੇ ਨੇ ਵੀ ਹਨਾ ਇਹ ਛੋਟੀ ਜਿਹੀ ਹੈਗੀ ਆ ਸਾਤੋਂ, ਇਹਦਾ ਕੰਮ ਇੰਨਾ ਵਧੀਆ।
ਹੂੰ
ਪਰ ਮੈਂ ਇਹ ਚੀਜ਼ ਪ੍ਰਾਇਓਰਿਟੀ ਨਾ ਤੁਹਾਡੀ ਉਮਰ ਪ੍ਰਾਇਓਰਿਟੀ ਦਿੰਦੀ ਹੈ ਸਰ, ਨਾ ਹੀ ਤੁਹਾਡਾ ਕੋਈ ਕੰਮ। ਜਦੋਂ ਤੁਸੀਂ ਕੰਮ ਕਰਦੇ ਹੋ, ਤੁਹਾਡਾ ਕੰਮ ਕਰਿਆ ਹੋਇਆ ਬੋਲੇ ਵੀ ਹਾਂ ਉਹ ਬੰਦੇ ਨੇ ਕੰਮ ਕੀਤਾ ਜੀ ਬਹੁਤ ਵਧੀਆ।
ਨਹੀਂ, ਜਿੰਨੇ ਛੋਟੇ ਬੰਦੇ ਨੂੰ ਤਰੱਕੀ ਬਹੁਤ ਕਰਦੇ ਹਨ, ਸਚਿਨ ਜੀ ਆਪਣਾ ਕਿੰਨੀ ਤਰੱਕੀ ਕੀਤੀ ਛੋਟੇ ਦੇ ਵਿੱਚ, ਯਾਨੀ ਕਿਸੇ ਨੂੰ ਛੋਟਾ ਤਾਂ ਆਪਾਂ ਸਮਝਣਾ ਹੀ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਬਿਲਕੁਲ। ਇੱਕ ਨਾ ਪਤਾ ਕੀ ਹੈ, ਜਿਵੇਂ ਹੁਣ ਕੋਈ ਮੰਨ ਲਓ ਕਿਸੇ ਨੇ ਸਲੂਨ ਕਰ ਲਿਆ, ਉਹ ਪਤਾ ਕੀ ਸੋਚਦੇ ਨੇ ਵੀ ਗਰੀਬ ਬੰਦੇ ਨੂੰ ਤਾਂ ਸਰ ਕੋਈ ਪ੍ਰਾਇਓਰਿਟੀ ਨਹੀਂ ਦਿੰਦਾ, ਜਿਹੜਾ ਅਮੀਰ ਬੰਦਾ ਹੈ ਉਹਨੂੰ ਆਏ ਨੂੰ ਹਾਂਜੀ ਸਰ ਤੁਸੀਂ ਚਾਹ ਪੀਓਗੇ, ਤੁਸੀਂ ਪਾਣੀ ਪੀਓਗੇ, ਇਹ ਚੀਜ਼ ਆ।
ਹੂੰ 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 ਕਿਉਂ ਕੀ
ਅਮੀਰ ਬੰਦੇ ਨੂੰ ਕਿਉਂ ਆਪਾਂ ਇੰਨੀ ਪ੍ਰਾਇਓਰਿਟੀ ਦਿੰਦੇ ਆ? ਇੱਕ ਗਰੀਬ ਨੂੰ ਤਾਂ ਨਹੀਂ ਪ੍ਰਾਇਓਰਿਟੀ ਦੇ ਰਹੇ ਵੀ ਉਹਦੇ ਕੋਲ ਪੈਸਾ ਘੱਟ ਹੈ। ਸਰ ਤੁਸੀਂ ਮੋਸਟ ਆਫ ਕਿਤੇ ਵੀ ਜਾਓ, ਤੁਸੀਂ ਦੇਖਿਆ ਹੋਣਾ ਵੀ ਜਿਹੜਾ ਅਮੀਰ ਬੰਦਾ ਹੈ ਉਹਨੂੰ ਤਾਂ ਜੀ ਆਓ ਜੀ ਆਓ ਜੀ ਹੁੰਦੀ ਆ, ਠੀਕ ਹੈ।
ਆਓ ਜੀ ਆਓ ਜੀ।
ਜਿਹੜਾ ਗਰੀਬ ਹੈ ਉਹਨੂੰ ਅਗਲਾ ਕਹਿੰਦਾ ਬੈਠਾ ਰਹਿਣ ਦੇ, ਕੋਈ ਨਹੀਂ ਬਾਹਰ ਬਾਅਦ ਚ ਦੇਖ ਲਾਂਗੇ। ਪਰ ਮੇਰੀ ਥਿੰਕਿੰਗ ਇਹ ਹੈ, ਮੈਂ ਜਿੰਨੀ ਗਰੀਬ ਬੰਦੇ ਨੂੰ ਪ੍ਰਾਇਓਰਿਟੀ ਦਿੰਦੀ ਹਾਂ, ਮੈਂ ਅਮੀਰ ਨੂੰ ਨਹੀਂ ਦਿੰਦੀ।
ਖਾਣ ਪੀਣ 'ਚ ਕੀ ਪਸੰਦ ਕਰਦੇ ਹੋ? ਬਰਗਰ ਵਗੈਰਾ ਵੱਧ ਖਾਂਦੇ ਹੋ ਲੱਗਦਾ।
ਹਾਂ, ਮੋਸਟ ਆਫ ਮੈਂ, ਹਾਂਜੀ, ਮੈਂ ਹੁਣ ਮੰਨ ਲਓ ਘਰੋਂ ਤਾਂ ਮਾਰਨਿੰਗ ਆ ਜਾਈਦਾ ਹੁੰਦਾ ਹੈ ਨਾ, ਮੈਂ ਮੋਸਟ ਆਫ ਬਾਹਰਲੀਆਂ ਚੀਜ਼ਾਂ ਮੈਨੂੰ ਬਹੁਤ ਪਸੰਦ ਨੇ।
ਹੂੰ
ਫਸਟ ਆਫ ਆਲ ਤਾਂ ਸਾਡੇ ਨੀਚੇਲੀ ਸਾਈਡ ਮਤਲਬ ਪੀਜ਼ੇ ਵਾਲਾ ਖੁੱਲਿਆ ਹੋਇਆ ਹੈ, ਮੈਂ ਫਸਟ ਟਾਈਮ ਪੀਜ਼ਾ ਵੀ ਇੱਥੇ ਖਾਧਾ ਸੀ।
ਹੂੰ
ਤੇ ਉਂਝ ਪਰ ਜੇ ਮੈਂ ਰੋਟੀ ਵਗੈਰਾ 'ਚ ਗੱਲ ਕਰਾਂ ਤਾਂ ਮੈਨੂੰ ਸਾਗ ਤੇ ਸਰ੍ਹੋਂ ਦੀ ਰੋ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਬਹੁਤ ਪਸੰਦ ਨੇ।
ਸਭ ਤੋਂ ਪਹਿਲੀ ਕਾਮਯਾਬੀ ਕਿੱਥੇ ਮਿਲੀ ਸੀ ਜਿਹੜਾ ਤੁਹਾਡਾ ਅਹ, ਖੁਸ਼ੀ ਹੋਈ ਹੋਵੇ?
ਹਾਂਜੀ, ਮੈਨੂੰ ਸਾਰਿਆਂ ਨਾਲੋਂ ਪਹਿਲਾਂ ਸਕਸੈਸ ਮਿਲਿਆ ਸੀ ਓਰੇਂਜ। ਮੈਂ ਓਰੇਨ ਦੇ ਵਿੱਚ ਮਤਲਬ ਮੈਂ ਟ੍ਰੇਨਿੰਗ 'ਤੇ ਸੀ, ਮੈਨੂੰ ਨਾਲ ਦੀ ਨਾਲ ਉਹਨਾਂ ਨੇ ਟ੍ਰੇਨਿੰਗ, ਮਤਲਬ ਬਾਕੀ ਬੱਚੇ ਟ੍ਰੇਨਿੰਗ ਕਰਦੇ ਸੀ, ਮੈਨੂੰ ਉਹਨਾਂ ਨੇ ਜੋਬ ਦੀ ਔਫਰ ਦਿੱਤੀ ਸੀਗੀ।
ਅੱਛਾ।
ਅਤੇ ਉਹ ਤੋਂ ਬਾਅਦ ਮੈਨੂੰ I T I ਤੋਂ ਨਾਲ ਦੀ ਨਾਲ ਔਫਰ ਆਈ। ਮੈਨੂੰ ਨਾ ਆਪਦੇ ਆਪ 'ਤੇ ਪ੍ਰਾਊਡ ਫੀਲ ਹੋਇਆ ਵੀ ਜੇ ਅੱਜ ਮੈਂ ਵਧੀਆ ਸਿੱਖਿਆ ਤਾਂ ਮੈਨੂੰ ਦੋ ਜਗ੍ਹਾ ਔਫਰਸ ਆਈਆਂ ਨੇ।
ਇਹ ਫਿਰ ਸਭ ਤੋਂ ਪਹਿਲਾਂ ਖੁਸ਼ੀ ਕਿਹਦੇ ਨਾਲ ਸਾਂਝੀ ਕੀਤੀ?
ਸਾਰਿਆਂ ਨਾਲੋਂ ਪਹਿਲਾਂ ਮੈਂ ਆਪਣੀ ਮਤਲਬ ਆਪਦੀ ਖੁਸ਼ੀ, ਗਮ ਵੀ ਲਾ ਲਓ, ਕੁਛ ਵੀ, ਮੈਂ ਆਪਣੇ ਮਦਰ ਨਾਲ ਸ਼ੇਅਰ ਕਰਦੀ ਹਾਂ ਸਾਰਿਆਂ ਨਾਲੋਂ ਜ਼ਿਆਦਾ, ਕਿਉਂਕਿ ਜਿਹੜੇ ਮੇਰੇ ਮਦਰ ਨੇ ਉਹਨਾਂ ਨੂੰ ਮੈਂ ਐਜ਼ ਅ ਫਰੈਂਡ ਵੀ ਸਮਝਦੀ ਹਾਂ, ਮਦਰ ਵੀ ਸਮਝਦੀ ਹਾਂ, ਸਿਸਟਰ ਵੀ ਸਮਝਦੀ ਹਾਂ। ਮੇਰੀ ਲਾਈਫ ਦਾ ਜੋ ਵੀ ਸਾਰੇ ਦਿਨ ਦਾ ਇੱਥੇ ਸਕੈਜੂਅਲ ਹੈ ਸਰ, ਮੈਂ ਉਹ ਆਪਣੀ ਮਦਰ ਨਾਲ ਸ਼ੇਅਰ ਕਰਨਾ ਪਸੰਦ ਕਰਦੀ ਹਾਂ।
ਹੂੰ ਹੁਣ ਜਿਸ ਤਰ੍ਹਾਂ ਤਿਉਹਾਰ ਚੱਲ ਰਹੇ ਨੇ, ਤਿਉਹਾਰ ਤੇ ਕਸਟਮਰ ਨੂੰ ਕੀ ਆਫਰ ਦੇ ਰਹੇ ਹੋ?
ਹਾਂਜੀ। ਹਾਂਜੀ, ਅਸੀਂ ਕਸਟਮਰਸ ਨੂੰ ਜਿਵੇਂ ਕਰਵੇ 'ਤੇ ਬਹੁਤ ਸਾਰਾ ਔਫਰਸ ਲਾਈਆਂ ਹੋਈਆਂ ਨੇ, ਅਤੇ ਅਸੀਂ ਕਰਵੇ ਦੇ ਉੱਤੇ ਜਿਹੜਾ ਸਾਡੇ ਤੋਂ ਪੈਕੇਜ ਲੈਂਦਾ ਉਹਨਾਂ ਨੂੰ ਅਸੀਂ ਉਹ ਵੀ ਦਿੰਦੇ ਹਾਂ, ਗਿਫਟ ਵੀ ਦਿੱਤੇ ਨੇ ਸਰ ਫ੍ਰੀ ਅਸੀਂ।
ਹੂੰ
ਅਤੇ ਹੁਣ ਅਸੀਂ ਮੈਰਿਜ ਦੇ ਲਈ ਅਸੀਂ ਜਿਹੜੇ ਮਤਲਬ ਪੂਅਰ ਫੈਮਲੀਜ਼ ਤੋਂ ਨੇ ਉਹਨਾਂ ਨੂੰ ਅਸੀਂ ਫਿਫਟੀ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ ਆਲ ਫੈਮਲੀਜ਼ ਨੂੰ, ਚਾਹੇ ਕੋਈ ਬਰਾਈਡਲ ਹੈ ਸਰ, ਚਾਹੇ ਕੋਈ ਜੋ ਵੀ ਹੈ, ਕੋਈ ਵੀ ਸਰਵਿਸ ਲੈਣੀ ਹੈ।
ਜਾਂ ਜੀ ਘਰਾਂ ਰਸੋਈ, ਜਿਸ ਤਰ੍ਹਾਂ ਹੁਣ ਆਪਾਂ ਫੀਲਡ ਦੇ ਵਿੱਚ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਦਿੱਕਤ ਪਰੇਸ਼ਾਨੀ ਤਾਂ ਆਉਂਦੀਆਂ ਨੇ, ਤੇ ਕੋਈ ਇਹੋ ਜਿਹਾ ਕਿੱਸਾ ਹੋਇਆ ਹੋਵੇ ਜਿੱਥੇ ਬਾਹਲੀ ਜ਼ਿਆਦਾ ਟੈਨਸ਼ਨ ਪੈ ਗਈ ਹੋਵੇ ਜਾਂ ਕੰਮ ਦਾ ਲੋਡ ਪੈ ਗਿਆ ਹੋਵੇ, ਕਦੇ ਲੋਡ ਕਿਤੇ?
ਹਾਂਜੀ। ਹਾਂਜੀ। ਹਾਂਜੀ, ਬਹੁਤ ਜਗ੍ਹਾ ਹੁੰਦਾ ਹੈ, ਕਿਉਂਕਿ ਜਿਵੇਂ ਨਾ ਹੁਣ ਮੰਨ ਲਓ ਕਰਵਾ ਚੌਥ ਹੈ, ਕਰਵਾ ਚੌਥ 'ਤੇ ਕਈ ਵਾਰ ਸਾਡੇ ਕੋਲ ਪਤਾ ਕੀ ਹੁੰਦਾ, ਕਸਟਮਰ ਦੇ ਕਸਟਮਰ, ਉੱਥੇ ਸਾਨੂੰ ਜਗ੍ਹਾ ਵੀ ਘੱਟ ਲੱਗਦੀ ਹੁੰਦੀ ਆ ਵੀ ਇਹ ਸਲੂਨ 'ਚ ਬਿਠਾਉਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਉੱਥੇ।
ਹੂੰ
ਹਾਂ, ਕਦੇ ਕਦੇ ਮਨ ਇਰੀਟੇਟ ਵੀ ਹੋ ਜਾਂਦਾ, ਗੁੱਸਾ ਵੀ ਆਉਂਦਾ ਵੀ ਕਿਵੇਂ ਹੱਲ ਕਰਾਂ, ਪਰ ਉੱਥੇ ਆਪਦੇ ਮਨ ਨੂੰ ਆਪ ਹੀ ਸ਼ਾਂਤ ਕਰਨਾ ਪੈਂਦਾ। ਉੱਥੇ ਕੋਈ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਫੋਨ ਕਰਕੇ ਕਹਿ ਦਈਏ ਮੈਂ ਦੁਖੀ ਹਾਂ, ਅਗਲਾ ਕਹੂ ਇਹ ਕਿੱਡੀ ਕੁ।
ਹੂੰ ਨਹੀਂ, ਗੁੱਸੇ ਨੂੰ ਕਿਵੇਂ ਕੰਟਰੋਲ ਕਰਦੇ ਫਿਰ?
ਗੁੱਸੇ ਨੂੰ ਬਸ ਫਿਰ ਜਾਂ ਤਾਂ ਕਿਸੇ 'ਤੇ ਲੈ ਜਾਂਦਾ ਜਾਂ ਫਿਰ ਦੋ ਮਿੰਟ ਸ਼ਾਂਤ ਆਪਦਾ ਫੋਨ ਫੋਨ ਚਲਾ ਲੈਂਦਾ। ਮੋਸਟ ਆਫ ਜੇ ਅੱਜ ਕੱਲ੍ਹ ਕਿਸੇ ਦਾ ਜੀ ਆਪਾਂ ਗੁੱਸਾ ਠੰਡਾ ਕਰਨਾ ਤਾਂ ਫੋਨ ਸਾਰਿਆਂ ਨਾਲੋਂ ਬੈਸਟ ਚੀਜ਼ ਹੈ। ਫੋਨ ਦੇ ਕੇ ਬਿਠਾ ਦਿਓ ਉਹਨੂੰ, ਦੋ ਮਿੰਟ ਫੋਨ ਦੇਖੋ, ਅਗਲਾ ਠੀਕ ਹੈ।
ਤੁਹਾਡਾ ਫੇਵਰੇਟ ਸਿੰਗਰ ਕਿਹੜਾ?
ਮੇਰਾ ਫੇਵਰੇਟ ਸਿੰਗਰ ਬੱਬੂ ਮਾਨ ਹੈ, ਪਰ ਮੈਂ ਸੁਣ ਦੇਖੋ ਸਾਰੇ ਲੈਂਦੀ ਹਾਂ। ਮੋਸਟ ਆਫ ਬੱਬੂ ਮਾਨ ਦੀਆਂ ਗੱਲਾਂ ਨੂੰ ਮੈਂ ਫੋਲੋ ਕਰਦੀ ਹਾਂ ਵੀ ਮਤਲਬ ਜਿਵੇਂ ਬੱਬੂ ਮਾਨ ਦਾ ਕੋਈ Song ਆ ਗਿਆ, ਮੈਂ ਸਾਰਿਆਂ ਨਾਲੋਂ ਪਹਿਲਾਂ ਉਹ ਸੁਣਦੀ ਹਾਂ। ਜਿਵੇਂ ਕੋਈ ਮੂਵੀ ਆਈ, ਮੈਨੂੰ ਉਹਨਾਂ ਦੀ ਮੂਵੀ ਸਾਰਿਆਂ ਨਾਲੋਂ ਬੈਸਟ ਲੱਗਦੀ ਆ, ਕਿਉਂਕਿ ਮੂਵੀਜ਼ ਮੈਂ ਉਹ ਦੇਖਦੀ ਹਾਂ ਜਿਹਤੋਂ ਕੁਛ ਸਿੱਖਣ ਨੂੰ ਮਿਲੇ। ਜਿਵੇਂ ਹੁਣ ਇਹਨਾਂ ਦੀ ਨਾ ਸ਼ੌਂਕੀ ਸਰਦਾਰ ਫਿਲਮ ਆਈ ਸੀ, ਉਹਦੇ 'ਚ ਬਹੁਤ ਵਧੀਆ ਰੋਲ ਸੀ ਇਹਨਾਂ ਦਾ, ਬਹੁਤ ਵਧੀਆ ਲੱਗੀ ਮੈਨੂੰ ਉਹ ਮੂਵੀ।
ਹੂੰ ਤੇ ਹੁਣ ਤੱਕ ਕਿੰਨੇ ਬੱਚਿਆਂ ਨੂੰ ਟ੍ਰੇਨ ਕਰ ਸਕੇ?
ਹੁਣ ਤੱਕ ਸਰ ਦੇਖੋ, ਜੇ ਮੈਂ ਲਾਵਾਂ, ਬਹੁਤ ਜਾਣੇ ਬੱਚਿਆਂ ਨੂੰ ਮੈਂ ਟ੍ਰੇਨਡ ਕਰਤਾ, ਪਰ ਇਹ ਆ ਵੀ ਸਟੂਡੈਂਟ ਵੀ ਮੇਰਾ ਕੋਈ ਕੋਈ ਫੇਵਰੇਟ ਹੈ ਸਰ। ਕਈ ਵਾਰ ਸਟੂਡੈਂਟ ਵੀ ਤੁਹਾਡੇ ਨਾਲ ਕੀ ਕਰਦੇ ਨੇ, ਜਿਨ੍ਹਾਂ ਨੂੰ ਤੁਸੀਂ ਕੰਮ ਵੀ ਸਿਖਾਇਆ ਹੁੰਦਾ, ਉਹ ਵੀ ਤੁਹਾਨੂੰ ਇਗਨੋਰ ਮਾਰਦੇ ਨੇ। ਪਰ ਮੈਂ ਆਪਦੀ ਲਾਈਫ ਦੀ ਇੱਕ ਚੀਜ਼ ਮੈਨੂੰ ਲੱਗਦਾ ਹੁੰਦਾ ਵੀ ਮੈਂ ਇੰਨੀ ਉੱਪਰ ਕਿਵੇਂ ਆਈ, ਕਿਉਂਕਿ ਸਰ ਜਿਵੇਂ ਨਾ ਮਤਲਬ ਮੰਨ ਲਓ ਮੇਰੇ ਸਟੂਡੈਂਟਸ ਨੇ, ਉਹ ਤਾਂ ਕਈ ਵਾਰ ਇਹੋ ਜਿਹੇ ਨੇ ਬੁਲਾਉਣਾ ਵੀ ਪਸੰਦ ਨਹੀਂ ਕਰਦੇ, ਪਰ ਜਿਹੜੇ ਟੀਚਰਸ ਤੋਂ ਮੈਂ ਸਿੱਖਿਆ, ਮੈਨੂੰ ਜੇ ਉਹ ਟੀਚਰ ਟੀਚਰਸ ਹਜ਼ਾਰ ਬੰਦੇ 'ਚ ਵੀ ਖੜੇ ਮਿਲਣ ਤਾਂ ਮੈਂ ਉਹਨਾਂ ਨੂੰ ਉੱਥੇ ਵੀ ਵਿਸ਼ ਕਰਨਾ ਪਸੰਦ ਕਰਦੀ ਹਾਂ, ਕਿਉਂਕਿ ਮੈਂ ਜੋ ਵੀ ਅੱਜ ਆਪਦੇ ਟੀਚਰਸ ਦੀ ਬਦੌਲਤ।
ਕੀ ਨਾਮ ਹੈ ਟੀਚਰ ਜੀ ਦਾ?
ਮੇਰੇ ਜਿਵੇਂ ਕਿ ਸਕਿਨ ਦੇ ਮੈਮ ਸੀ ਪਿਰਤਪਾਲ, ਠੀਕ ਹੈ, ਮੇਕਅਪ ਦਾ ਮੈਨੂੰ ਗੁਰਜੀਤ ਮੈਮ ਨੇ ਸਿਖਾਇਆ ਸੀਗਾ, ਤੇ ਮੇਰੇ ਅਲੱਗ-ਅਲੱਗ ਸਬਜੈਕਟ ਦੇ ਅਲੱਗ-ਅਲੱਗ ਟੀਚਰ ਸੀਗੇ। ਤੇ ਤੁਸੀਂ ਮੰਨੋਗੇ, ਮੈਂ ਹੇਅਰ ਦਾ ਕੰਮ ਮੇਰੇ ਨਾਲ ਚਰਨਜੀਤ ਵੀਰਾ ਇੱਕ ਜੌਬ ਕਰਦਾ ਸੀਗਾ, ਤੇ ਉਹ ਸੀ ਮੁੰਡਾ ਲੁਧਿਆਣੇ ਤੋਂ ਸਰ, ਮੈਨੂੰ ਉਹਨੇ ਸਿਖਾਇਆ ਹੇਅਰ ਦਾ ਕੰਮ, ਜਦ ਕਿ ਉਹ ਮੇਰੇ ਤੋਂ ਏਜ 'ਚ ਮੈਨੂੰ ਲੱਗਦਾ ਵੀ ਸੇਮ ਜਿਹੀ ਏਜ ਦਾ ਹੋਵੇ। ਉਹਨੇ ਮੈਨੂੰ ਇੰਨਾ ਕੁ ਪਰਫੈਕਟ ਕੀਤਾ ਤੇ ਉਹਦਾ ਮੈਂ ਸਾਰੀ ਉਮਰ ਨਹੀਂ ਗੁਣ ਦੇ ਸਕਦੀ ਵੀ ਜੇ ਲਾਵਾਂ ਵੀ ਉਹਨਾਂ ਦੀ ਪਰਫੈਕਸ਼ਨ ਦੇ ਕਾਰਨ ਹੀ ਮੈਂ ਹੇਅਰ ਦਾ ਵਰਕ ਕਰਨ ਲੱਗੀ ਹਾਂ, ਕਿਉਂਕਿ ਮੈਨੂੰ ਹੇਅਰ ਦੇ ਵਰਕ 'ਚ ਜਮਾਂ ਵੀ ਇੰਟਰਸਟ ਨਹੀਂ ਸੀਗਾ। ਹੇਅਰ 'ਚ ਕੀ ਹੁੰਦਾ ਸੀ, ਜਦੋਂ ਨਾ ਮੈਂ ਡਰਾਇਰ ਚਲਾਉਂਦੀ, ਮੈਨੂੰ ਇਹ ਲੱਗਦਾ ਸੀ ਵੀ ਇਹਦੀ ਆਵਾਜ਼ ਨਾਲ ਮੇਰਾ ਸਿਰ ਦੁਖਣ ਲੱਗ ਜਾਊਗਾ।
ਅੱਜ ਦੇ ਟਾਈਮ 'ਚ ਜੱਜ ਜੀ ਕਈ ਲੋਕ ਸਰਕਾਰੀ ਨੌਕਰੀ ਨਹੀਂ ਭੱਜ ਰਹੇ ਨੇ ਤੇ ਉਹ ਬਿਜ਼ਨਸ ਨੂੰ ਵੀ ਕਰ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਉਹ?
ਹਾਂਜੀ। ਪਰ ਦੇਖੋ ਸਰ, ਜੇ ਆਪਾਂ ਗੌਰਮੈਂਟ ਜੋਬ ਦੀ ਗੱਲ ਕਰੀਏ, ਗੌਰਮੈਂਟ ਜੋਬ 'ਚ ਇਹ ਹੈ ਤੁਹਾਨੂੰ ਪਚਵੰਜਾ ਹਜ਼ਾਰ, ਸੱਠ ਹਜ਼ਾਰ ਹਰ ਮੰਥਲੀ ਪੈਣਾ ਹੀ ਪੈਣਾ। ਦੇਖੋ ਬਿਜ਼ਨਸ 'ਚ ਕੀ ਹੈ, ਕਿਸੇ ਟਾਈਮ ਤੁਹਾਡਾ ਬਿਜ਼ਨਸ ਅਪ ਵੀ ਜਾ ਸਕਦਾ, ਕਿਸੇ ਟਾਈਮ ਤੁਹਾਡਾ ਬਿਜ਼ਨਸ ਹੈ ਜਿਹੜਾ ਉਹ ਡਾਊਨ ਵੀ ਜਾ ਸਕਦਾ। ਬਿਜ਼ਨਸ ਦੇ ਵਿੱਚ ਬਹੁਤ ਜ਼ਿਆਦਾ ਸਬਰ ਰੱਖਣਾ ਪੈਂਦਾ ਤੁਹਾਨੂੰ। ਗੌਰਮੈਂਟ ਜੋਬ 'ਚ ਇਹ ਚੀਜ਼ ਹੋ ਜਾਂਦੀ ਹੈ ਵੀ ਹਰ ਮੰਥ ਆਪਾਂ ਨੂੰ ਪੇ ਮਿਲ ਗਈ, ਕੰਮ ਕਰੋ ਚਾਹੇ ਨਾ ਕਰੋ।
ਜਿਸ ਤਰ੍ਹਾਂ ਜੱਜ ਜੀ ਅੱਜ ਕੱਲ੍ਹ ਬਾਹਰ ਜਾਣ ਦੀ ਦੌੜ ਬਹੁਤ ਹੋ ਚੁੱਕੀ ਹੈ, ਹਰੇਕ ਬਾਹਰ ਨੂੰ ਜਾ ਰਿਹਾ।
ਹਾਂਜੀ। ਹਾਂਜੀ।
ਤੁਸੀਂ ਕਦੇ ਸੋਚਿਆ ਨਹੀਂ ਬਾਹਰ ਜਾਣ ਦਾ ਕਿ ਉਹ ਵੀ ਬਿਜ਼ਨਸ ਕਰਨ ਦਾ?
ਸਰ ਮੈਂ ਬਹੁਤ ਵਾਰ ਸੋਚਿਆ ਪਹਿਲਾਂ, ਮੇਰੀਆਂ ਹੈ ਨਾ ਬਿਜ਼ਨਸ ਕਰਨ ਤੋਂ ਪਹਿਲਾਂ ਮੇਰੀ ਰਿਫਿਊਜ਼ਲਸ ਆਈਆਂ, ਮੈਂ ਬਹੁਤ ਵਾਰ ਸੋਚਿਆ ਵੀ ਮੈਂ ਬਾਹਰ ਜਾਵਾਂ, ਪਰ ਹਾਂਜੀ ਹਜੇ ਵੀ ਮੇਰਾ ਡ੍ਰੀਮ ਆ ਵੀ ਮੈਂ ਜਾਊਂਗੀ ਜ਼ਰੂਰ। ਆਸਟ੍ਰੇਲੀਆ ਮੈਨੂੰ ਬਹੁਤ ਵਧੀਆ ਕੰਟਰੀ ਲੱਗਦੀ ਆ, ਤੇ ਪਰ ਮੈਂ ਜਾਊਂਗੀ ਜ਼ਰੂਰ, ਘੁੰਮ ਵੇ ਘੁੰਮਣ ਦੇ ਬੇਸ 'ਤੇ ਜਾਊਂਗੀ ਤੇ ਅਗੇਨ ਫਿਰ ਇੰਡੀਆ ਆ ਜਾਣਾ ਆਪਾਂ।
ਅੱਗੇ ਕੀ ਪਲਾਨ ਬਣਾਇਆ ਹੁਣ, ਕੀ ਸੋਚਿਆ ਅੱਗੇ?
ਹੁਣ ਮੈਂ ਨੈਕਸਟ ਸਰ ਇਹ ਸੋਚਿਆ, ਮੈਂ ਨੈਕਸਟ ਅਕੈਡਮੀ ਆਪਣੀ ਸੋਚ ਰਹੀ ਹਾਂ ਵੀ ਕਿਸੇ ਸ਼ਹਿਰ ਦੇ ਵਿੱਚ ਓਪਨ ਕਰਨ ਦੀ।
ਓਕੇ।
ਹਾਂਜੀ।
ਹੁਣ ਆਪਣੀਆਂ ਕਿੰਨੀਆਂ ਅਕੈਡਮੀਆਂ ਹੋ ਚੁੱਕੀਆਂ ਨੇ, ਇੱਥੇ ਲੋਕਲ ਹੀ ਹੈ ਕਿ ਬਾਹਰ ਵੀ ਨਹੀਂ ਕਿਤੇ?
ਨਹੀਂ ਸਰ, ਇੱਥੇ ਲੋਕਲ ਹੀ ਆ, ਹੁਣ ਆਪਣੀ ਧੂਰੀ ਦੇ ਵਿੱਚ ਹੀ ਆ।
ਤੇ ਯਾਨੀ ਕਿ ਬਾਹਰ ਖੋਲ੍ਹਣ ਦਾ ਪਲਾਨ ਬਣਾਇਆ।
ਹਾਂਜੀ ਹਾਂਜੀ।
ਜੱਜ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਮੁੰਡੇ ਕੁੜੀਆਂ ਨੇ ਕੋਈ ਅਕੈਡਮੀ ਚਲਾਉਣੀ ਹੈ ਜਾਂ ਨਵਾਂ ਕੁਛ ਕਰਨਾ, ਉਸ ਬਾਰੇ ਕੀ ਰਾਏ ਦਵੋਗੇ?
ਹਾਂਜੀ ਸਰ, ਅੱਜ ਕੱਲ੍ਹ ਦੇ ਜਿਹੜੇ ਮੈਨੂੰ ਦੇਖੋ ਬੋਆਇਜ਼ ਆ ਚਾਹੇ ਗਰਲਜ਼ ਆ, ਹਨਾ, ਅਕੈਡਮੀ ਓਪਨ ਕਰਨਾ ਚਾਹੁੰਦੇ ਆ, ਬਹੁਤ ਵਧੀਆ ਗੱਲ ਆ। ਪਰ ਮੇਰੇ ਅਕੋਰਡਿੰਗ ਪਹਿਲਾਂ ਚਾਹੇ ਤੁਸੀਂ ਦੋ ਸਾਲ ਚਾਹੇ ਚਾਰ ਸਾਲ ਜੋਬ ਕਰੋ, ਕਿਉਂਕਿ ਜੋਬ ਕਰਕੇ ਤੁਹਾਨੂੰ ਬਹੁਤ ਚੀਜ਼ਾਂ ਦੇ ਐਕਸਪੀਰੀਅੰਸਿਸ ਆਉਂਦੇ ਨੇ।
ਕਿਉਂਕਿ ਜਿਹੜਾ ਜੌਬ ਕਰਕੇ, ਹੁਣ ਖੁਦ ਮੈਂ ਲਾ ਲਓ, ਮੈਂ ਪੰਜ ਸਾਲ ਸਰ ਓਰੇਨ ਦੇ ਵਿੱਚ ਜੌਬ ਕੀਤੀ ਹੈ। ਉਹ ਵੀ ਮੈਂ ਤਾਂ ਕਿਉਂ ਕੀਤੀ ਹੈ ਵੀ ਉੱਥੋਂ ਮੈਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ, ਕਿਉਂਕਿ ਜਦੋਂ ਸਰ ਆਪਾਂ ਜੌਬ ਕਰਦੇ ਹਾਂ, ਆਪਾਂ ਨੂੰ ਕੁਝ ਨਹੀਂ ਆਉਂਦਾ, ਉਹ ਚੀਜ਼ ਵੀ ਆਉਣ ਲੱਗਦੀ ਹੈ।
ਹੂੰ।
ਜਦੋਂ ਆਪਾਂ ਨਵੇਂ ਨਵੇਂ ਸਟਾਰਟਿੰਗ ਕਰਨੀ ਹੈ ਤਾਂ ਬਹੁਤ ਸਲੋ ਲੈਵਲ ਤੋਂ ਸਟਾਰਟ ਕਰੋ। ਬਹੁਤ ਜ਼ਿਆਦਾ ਮਤਲਬ ਇਹ ਨਾ ਵੱਡੀ ਅਕੈਡਮੀ ਨਾ ਖੋਲੋ, ਪਹਿਲਾਂ ਛੋਟੇ ਲੈਵਲ ਤੋਂ ਇੱਕ ਸ਼ਾਪ ਦੀ ਤਰ੍ਹਾਂ ਸਟਾਰਟ ਕਰੋ। ਮੈਂ ਸਾਰਿਆਂ ਨੂੰ ਇਹੀ ਕਹੂੰਗੀ, ਫਸਟ ਸੈਕਿੰਡ ਤੁਸੀਂ ਧਿਆਨ ਰੱਖੋ ਵੀ ਤੁਹਾਡੀ ਸ਼ਾਪ ਦਾ ਰੈਂਟ ਕਿੰਨਾ ਹੈ। ਜੇ ਕਈ ਵਾਰ ਇਹ ਹੁੰਦਾ ਵੀ ਹਨਾ ਆਪਣੀ ਸ਼ਾਪ ਦਾ ਰੈਂਟ ਬਹੁਤ ਜ਼ਿਆਦਾ ਹੁੰਦਾ।
ਬਹੁਤ ਜ਼ਿਆਦਾ ਹੁੰਦਾ।
ਸਰ, ਮੋਸਟ ਆਫ ਮੈਂ ਬਿਜ਼ਨਸਿਸ ਦੇਖੇ ਨੇ, ਦੇਖੋ ਮੈਂ ਹਰ ਬਿਜ਼ਨਸਮੈਨ ਨਾਲ ਸ਼ੇਅਰ ਕਰਦੀ ਰਹਿੰਦੀ ਆ, ਮੋਸਟ ਆਫ ਸਾਰੇ ਜਾਣੇ ਮੈਨੂੰ ਇਹੀ ਕਹਿੰਦੇ ਨੇ ਵੀ ਜਦੋਂ ਵੀ ਤੁਸੀਂ ਕਦੇ ਮੰਨ ਲਓ ਬਿਜ਼ਨਸ ਕਰਨਾ ਹੈ, ਪਹਿਲਾਂ ਆਪ ਸਾਰਿਆਂ ਨਾਲੋਂ ਜ਼ਿਆਦਾ ਆਪਣੀ ਰੈਂਟ ਦੇਖੋ ਆਪਣੀ ਸ਼ਾਪ ਦਾ ਵੀ ਕਿੰਨਾ ਹੈ, ਕਿਉਂਕਿ ਜੇ ਤੁਹਾਡੀ ਰੈਂਟ ਹੀ ਜ਼ਿਆਦਾ ਸ਼ਾਪ ਦਾ, ਤੁਹਾਡੇ ਕੋਲ ਕੰਮ ਫਸਟ ਆਫ ਆਲ ਕਿੱਥੋਂ ਕੱਢ ਲਓਗੇ ਤੁਸੀਂ ਇੰਨਾ? ਅੱਜ ਦੇ ਟਾਈਮ 'ਚ ਕੰਪੀਟੀਸ਼ਨ ਵੀ ਬਹੁਤ ਹੋ ਰਿਹਾ। ਖੁਦ ਜੇ ਮੈਂ ਆਪ ਗੱਲ ਕਰਾਂ, ਸਾਡੇ ਏਰੀਏ 'ਚ ਹੀ ਪੰਜ ਸੱਤ ਸਲੂਨ ਮੈਨੂੰ ਲੱਗਦਾ ਆਲੇ ਦੁਆਲੇ ਮੇਰੇ ਓਪਨ ਹੋਏ ਹੋਏ ਨੇ।
ਤੇ ਜਦੋਂ ਤੁਸੀਂ ਕਿਤੇ ਬਾਹਰ ਵਗੈਰਾ ਜਾਂਦੇ ਹੋ ਅਹ, ਕੰਮ ਕਿਤੇ, ਤਾਂ ਕਿਸ ਤਰ੍ਹਾਂ ਨਾਲ ਟੀਮ ਬਣੀ ਹੋਈ ਹੈ ਤੁਹਾਡੀ ਕਿ ਇਕੱਲੇ ਜਾਂਦੇ ਹੋ?
ਹਾਂਜੀ। ਅਹ ਨਹੀਂ, ਮੇਰੇ ਨਾਲ ਦੋ ਜਾਣੇ ਜਾਂਦੇ ਆ ਸਰ ਸਾਡੇ ਸਲੂਨ ਦੇ, ਇੱਕ ਤਾਂ ਹੇਅਰ ਡਰੈਸਰ ਵੀਰਾ, ਠੀਕ ਹੈ, ਇੱਕ ਨੇਹਾ ਮੈਮ ਨੇ।
ਹੂੰ।
ਦੋ ਜਾਣੇ ਅਸੀਂ ਜਾਂਦੇ ਹਾਂ ਤੇ ਮਹਿਕ ਸਾਡੇ ਇੱਕ ਕੁੜੀ ਆ, ਮਤਲਬ ਮੇਰੀ ਸਟੂਡੈਂਟ ਸੀਗੀ ਸਰ, ਤੇ ਉਹ ਇੱਥੇ ਸਲੂਨ ਸੰਭਾਲਦੀ ਆ ਸਾਡਾ।
ਜਾਂ ਜੀ ਜਿਹੜੇ ਕਈ ਅਸੀਂ ਅਕੈਡਮੀ ਵਾਲੇ ਜਾਂ ਆਪਣੇ ਸਲੂਨਾਂ ਦੇਖੇ ਨੇ, ਜਿਹੜੇ ਓਨਰ ਹੁੰਦੇ ਨੇ ਉਹ ਆਈਬ੍ਰੋ ਆਪ ਨਹੀਂ ਕਰਦੇ, ਯਾਨੀ ਆਪਣੀ ਟੀਮ ਨੂੰ ਲਾ ਦਿੰਦੇ ਨੇ, ਵੀ ਤੁਸੀਂ ਇਸ ਨੂੰ ਕੀ ਕਹਿੰਦੇ?
ਹਾਂਜੀ। ਨਹੀਂ ਸਰ, ਮੋਸਟ ਆਫ ਦੇਖੋ ਜੇ ਕੋਈ ਨਹੀਂ ਹੈਗਾ ਸਾਡੇ ਸਲੂਨ 'ਚ, ਮੈਂ ਖੁਦ ਵੀ ਕਰ ਦਿੰਦੀ ਹਾਂ। ਇਹਦੇ 'ਚ ਪਤਾ ਆਈਬ੍ਰੋ ਦੇ ਵਿੱਚ ਕੀ ਹੈ, ਇਹ ਸਾਰਿਆਂ ਨਾਲੋਂ ਸਮਾਲ ਸਰਵਿਸ ਹੈ ਸਾਡੇ ਮਤਲਬ ਬਿਜ਼ਨਸ ਲਾਈਨ 'ਚ।
ਜੀ।
ਇਹਦੇ 'ਚ ਤੁਸੀਂ ਇੱਕ ਚੀਜ਼ ਦੇਖਿਓ ਵੀ ਬਹੁਤ ਜ਼ਿਆਦਾ ਨਖਰਾ, ਜਿਵੇਂ ਆਈਬ੍ਰੋਜ਼ ਕਰਾਉਣ ਆਉਂਦੀਆਂ ਨੇ ਨਾ ਲੇਡੀਜ਼, ਤਾਂ ਉਹ ਉਹਨਾਂ ਨੇ ਕਹਿਣਾ ਇੱਥੋਂ ਹੇਅਰ ਰਹਿ ਗਿਆ, ਇੱਥੋਂ ਹੇਅਰ ਰਹਿ ਗਿਆ, ਕਿਉਂਕਿ ਇੱਕ ਜਿਹੜਾ ਮੰਨ ਲਓ ਚਾਹੇ ਖੁਦ ਮੈਂ ਆ, ਜਿਵੇਂ ਆਈਬ੍ਰੋ ਕਰਨ ਲੱਗ ਜਾਂਦੀ ਹਾਂ, ਕਈ ਵਾਰ ਕੋਈ ਨਾ ਕੋਈ ਕਸਟਮਰ ਆ ਜਾਂਦਾ ਤਾਂ ਮੈਨੂੰ ਵਿੱਚੋਂ ਆਈਬ੍ਰੋ ਛੱਡਣੀ ਪੈਂਦੀ ਹੈ।
ਆਈਬ੍ਰੋ। ਹਾਂ।
ਫਿਰ ਜੇ ਮੈਂ ਕਿਸੇ ਹੋਰ ਨੂੰ ਲਾਉਣੀ ਆ ਤਾਂ ਉਹ ਹੈਂਡ ਚੇਂਜ ਵਾਲਾ ਕੰਮ ਹੋ ਜਾਂਦਾ ਹੈ, ਤਾਂ ਕਰਕੇ ਮੋਸਟ ਆਫ ਓਨਰਸ ਲਾਈਕ ਨਹੀਂ ਕਰਦੇ ਆਈਬ੍ਰੋਜ਼ ਕਰਨੀਆਂ।
ਹੂੰ। ਕਈ ਵਾਰ ਕਸਟਮਰ ਇੱਕ ਵਾਰ ਇਹ ਜਿਹਾ ਵੀ ਆ ਜਾਂਦਾ ਕਿ ਉਹ ਵਹਿਮੀ ਲਾ ਲਓ ਜਾਂ ਕੁਛ ਹੋਰ ਹੁੰਦਾ, ਉਹ ਉੱਚਾ ਕੱਢੀ ਜਾਂਦਾ, ਉਦੋਂ ਵੀ ਗੁੱਸਾ ਆਉਂਦਾ ਹੋਊ ਕਿ ਨਾ ਜੀ?
ਬਹੁਤ ਬਹੁਤ ਆਉਂਦਾ ਸਰ, ਕਈ ਵਾਰ ਆਉਂਦਾ, ਕਈ ਵਾਰ ਇਹ ਲੱਗਦਾ ਵੀ ਨਹੀਂ ਆਪਣਾ ਬਿਜ਼ਨਸ ਹੈ ਵੀ ਆਪਾਂ ਨਹੀਂ ਗੁੱਸਾ ਕਰਨਾ, ਪਰ ਕਈ ਵਾਰ ਜਦੋਂ ਕਸਟਮਰ ਇਹ ਆ ਸਹੀ ਚੀਜ਼ ਨੂੰ ਵੀ ਕਹੀ ਜਾਵੇ ਵੀ ਤੁਸੀਂ ਇਹ ਗਲਤ ਕਰਤੀ, ਗਲਤ ਕਰਤੀ, ਤਾਂ ਗੁੱਸਾ ਆਉਂਦਾ ਬਹੁਤ।
ਹੂੰ। ਜਾਂ ਜੀ ਕਿਸ ਤਰ੍ਹਾਂ ਦੇ ਪਹਿਰਾਵੇ ਨੂੰ ਤੁਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ ਜਾਂ ਕਿਸ ਤਰ੍ਹਾਂ ਪਸੰਦ ਕਰਦੇ ਹੋ?
ਮੈਂ ਸਾਰਿਆਂ ਨਾਲੋਂ ਜ਼ਿਆਦਾ ਪ੍ਰੈਫਰੈਂਸ ਸੂਟ ਨੂੰ ਦਿੰਦੀ ਹਾਂ। ਦੇਖੋ ਮਤਲਬ ਜੀਨ ਟੌਪ ਨੂੰ ਮੈਂ ਬਹੁਤ ਘੱਟ ਪ੍ਰੈਫਰੈਂਸ ਦਿੰਦੀ ਹਾਂ। ਜਿਵੇਂ ਹੁਣ ਆਪਣੇ ਪਹਿਲਾਂ ਮੰਮੀ ਹੁਣੀ ਸੀਗੇ, ਠੀਕ ਹੈ, ਉਹ ਸੂਟ ਹੀ ਪਾਉਂਦੀਆਂ ਸੀ, ਪਰ ਅੱਜ ਆਪਾਂ ਕਹਿੰਦੇ ਹਾਂ ਵੀ ਇਹ ਓਲਡ ਫੈਸ਼ਨ ਆ।
ਹੂੰ।
ਮੋਸਟ ਆਫ ਨਾ ਆਪਣੀ ਸੁਸਾਇਟੀ ਦੇ ਵਿੱਚ ਚਾਹੇ ਕੁੜੀ ਨੂੰ ਜਿੰਨੀ ਮਰਜ਼ੀ ਨੌਲੇਜ ਆ, ਪਰ ਉਹ ਨੌਲੇਜ ਨੂੰ ਨੌਲੇਜ ਨਹੀਂ ਮੰਨਿਆ ਜਾਂਦਾ ਜੇ ਉਹਦੇ ਸੂਟ ਦਾ ਪਹਿਰਾਵਾ ਪਾਇਆ ਹੋਇਆ। ਉਹਨੂੰ ਕੀ ਕਹਿਣਗੇ, ਇਹ ਤਾਂ ਪੇਂਡੂ ਹੈ।
ਹੂੰ।
ਪਰ ਮੈਂ ਜਿੰਨੀ ਪ੍ਰਾਇਓਰਟੀ ਸੂਟ ਨੂੰ ਦਿੰਦੀ ਆ, ਉਨੀ ਮੈਂ ਕਿਸੇ ਚੀਜ਼ ਨੂੰ ਨਹੀਂ ਦਿੰਦੀ, ਜੀਨਸ ਟੌਪ ਨੂੰ ਵੀ ਨਹੀਂ ਦਿੰਦੀ।
ਤੇ ਅੱਜ ਤੁਸੀਂ ਪਹਿਰਾਵਾ ਪੰਜਾਬੀ ਪਾਉਣਾ ਦੇਖ ਰਹੇ।
ਇਹ ਅੱਜ ਮੈਂ ਤੁਹਾਨੂੰ ਦੱਸਦੀ ਆ, ਮੈਨੂੰ ਤਾਂ ਮੋਸਟ ਆਫ ਸੂਟ ਹੀ ਪਸੰਦ ਹੈ, ਤੇ ਇਹ ਵਿੱਕੀ ਵੀਰੇ ਦਾ ਇੱਕ ਕੁਐਸਚਨ ਸੀ ਮੈਨੂੰ ਵੀ ਜਸ਼ ਤੂੰ ਲੱਗੇ ਸਲੂਨ ਦੀ ਓਨਰ, ਫਿਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਵੀਰੇ ਨੂੰ ਇਹ ਲੱਗਦਾ ਵੀ ਜੇ ਜਸ਼ ਸੂਟ ਪਾਉਂਦੀ ਹੈ ਇਹਨੂੰ ਘੱਟ ਨੌਲੇਜ ਆ, ਪਰ ਨੌਲੇਜ ਮੈਨੂੰ ਚੀਜ਼ ਦੀ ਪੂਰੀ ਹੁੰਦੀ ਹੈ। ਅੱਜ ਵੀ ਮੈਂ ਇਹਦੇ ਕਹਿਣ ਤੇ ਵੀ ਇੰਨਾ ਮੇਕਅਪ ਵੀ ਕਰਿਆ, ਕਰਲਸ ਵੀ ਪਾਏ ਨੇ ਹੇਅਰ ਦੇ, ਇੰਨਾ ਇਹਦੇ ਕਹਿਣ ਤੇ ਰੈਡੀ ਹੋਈ ਆ। ਨਹੀਂ ਮੈਂ ਇਹ ਚੀਜ਼ ਸੋਚ ਲਈ ਸੀ ਵੀ ਮੈਂ ਪੰਜਾਬੀ ਸੂਟ ਪਾਉਣਾ ਹੈ।
ਨਹੀਂ, ਪਹਿਰਾਵੇ ਨੂੰ ਦੇਖ ਕੇ ਵੀ ਕਸਟਮਰ ਵੱਧ ਘੱਟ ਦਾ ਹੁੰਦਾ ਕਿ ਨਾ?
ਹਾਂ, ਇਹ ਚੀਜ਼ ਹੈਗੀ ਆ, ਜਿਵੇਂ ਦੇਖੋ ਮੈਂ ਬਹੁਤ ਵਾਰ ਦੇਖੀ ਆ ਵੀ ਪਹਿਰਾਵੇ ਨੂੰ ਦੇਖ ਕੇ ਹੀ ਲੋਕ ਤੁਹਾਨੂੰ ਜੱਜ ਕਰਦੇ ਨੇ।
ਹੂੰ।
ਜੇ ਤੁਸੀਂ ਵਧੀਆ ਮੇਕਅਪ ਕੀਤਾ, ਵਧੀਆ ਕਰਲਸ ਵਗੈਰਾ ਪਾਏ ਹੋਏ ਨੇ, ਠੀਕ ਹੈ, ਵਧੀਆ ਤੁਸੀਂ ਜੀਨ ਟੌਪ ਪਾਇਆ, ਉੱਥੇ ਤੁਹਾਨੂੰ ਪਤਾ ਕੀ ਕਹਿੰਦੇ ਨੇ ਲੋਕ ਵੀ ਇਹਨੂੰ ਕੁੜੀ ਨੂੰ ਬਹੁਤ ਨੌਲੇਜ ਹੋਊ।
ਨਾਲ।
ਤੇ ਇੱਕ ਚੀਜ਼ ਹੋਰ ਦੇਖਿਓ, ਮੋਸਟ ਆਫ ਆਪਣੇ ਇੰਸਟਾ ਤੇ ਵੀ ਤੁਸੀਂ ਦੇਖਦੇ ਹੋਵੋਗੇ, ਉਹ ਕੁੜੀਆਂ ਫੇਮਸ ਨੇ ਜਿਹੜੀਆਂ ਆਊਟ ਆਫ ਰੇਂਜ ਹੀ ਕੱਪੜੇ ਪਾਉਂਦੀਆਂ ਨੇ। ਹੁਣ ਮੈਂ ਕਹਿ ਨਹੀਂ ਸਕਦੀ ਦੇਖੋ ਪੰਜਾਬੀ ਦੇ ਵਿੱਚ, ਤੇ ਉਹ ਚੀਜ਼ਾਂ ਫੇਮਸ ਨੇ ਅੱਜ ਕੱਲ੍ਹ।
ਹੂੰ।
ਅੱਜ ਕੱਲ੍ਹ ਉਹ ਕੋਈ ਕੁੜੀ ਤੁਸੀਂ ਉਹ ਦੇਖੀ ਹੈ ਜਿਹਨੇ ਪੰਜਾਬੀ ਸੂਟ ਪਾਇਆ, ਉਹ ਪੂਰੀ ਫੇਮਸ ਹੋਵੇ?
ਤੇ ਜਾਂਦੇ ਜਾਂਦੇ ਆਪਣੇ ਕਸਟਮਰ ਨੂੰ ਜਾਂ ਆਪਣੇ ਚਾਹਣ ਵਾਲਿਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਇੱਕ ਚੀਜ਼ ਜ਼ਰੂਰ ਸਾਰਿਆਂ ਨੂੰ ਕਹੂੰਗੀ ਵੀ ਹਨਾ, ਸਾਰੇ ਜਾਣੇ ਹਿੰਮਤ ਨਹੀਂ ਹਾਰਨੀ ਚਾਹੀਦੀ। ਮੇਰੇ ਮੇਰੀ ਥਿੰਕਿੰਗ ਇਹ ਹੈ ਵੀ ਮਿਹਨਤ ਕਰਦੇ ਰਹੋ, ਕਦੇ ਤਾਂ ਰੱਬ ਜ਼ਰੂਰ ਸਕਸੈਸ ਕਰਦਾ। ਕਈ ਪਤਾ ਕੀ ਚੀਜ਼ ਹੁੰਦਾ ਵੀ ਥੋੜ੍ਹੀ ਜਿਹੀ ਮਿਹਨਤ ਕਰੀ ਲੋਕ ਬਹੁਤ ਜਲਦੀ ਡੋਲ ਜਾਂਦੇ ਨੇ।
ਹੂੰ। ਰੋਜ਼ ਆਉਂਦੇ।
ਸਬਰ ਵੀ ਬਹੁਤ ਵੱਡਾ ਵਰਡ ਹੈ ਅੱਜ ਕੱਲ੍ਹ। ਜੇ ਤੁਸੀਂ ਲਾਓ ਕਿਸੇ 'ਚ ਪੇਸ਼ੈਂਸ ਲੈਵਲ ਨਹੀਂ, ਕਿਸੇ ਨੇ ਇੱਕ ਗੱਲ ਕਿਸੇ ਨੂੰ ਕਹਿਤੀ, ਉਹ ਉਹਦੀ ਪੁੱਛਣ ਜਾਂਦਾ ਤੂੰ ਮੇਰੇ ਬਾਰੇ ਐਂ ਕਿਹਾ, ਪਰ ਮੇਰੇ ਅਕੋਰਡਿੰਗ ਜੇ ਤੁਸੀਂ ਉੱਥੇ ਸਬਰ ਕਰ ਲਓ ਵੀ ਨਹੀਂ ਕੋਈ ਨਹੀਂ, ਕਿਸੇ ਨੇ ਕਹਿ ਤਾ ਕਹਿ ਤਾ, ਠੀਕ ਹੈ, ਤਾਂ ਬਹੁਤ ਸਕਸੈਸ ਹੁੰਦੇ ਹੋ ਤੁਸੀਂ ਲਾਈਫ ਦੇ ਵਿੱਚ।
ਮੈਡਮ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ 'ਚ ਪਹੁੰਚੇ ਹੋ ਤੇ ਸਾਨੂੰ ਟਾਈਮ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।
Thank you sir.